ਲੈ ਵੀ ਪੰਦਰਾਂ ਸੌ ਰੁਪਏ ਦੇ ਵਿੱਚ ਤੁਹਾਡੇ ਘਰੇ ਆ ਜੂ ਆਹ ਚੀਜ਼ ਹੈ ਨਾ। ਹੂੰ ਹੂੰ ਹਾਂ
ਚਾਰਜ ਕਰਕੇ, ਠੀਕ ਹੈ, ਇੱਥੇ ਫਿਕਸ ਕਰ ਦਿਓ, ਇੱਥੋਂ ਇਹਦੀ ਹਵਾ ਭਰਨ ਲੱਗ ਜਾਂਦਾ ਜੀ। ਆਹ ਦੇਖੋ, ਹਵਾ ਭਰਨ ਲੱਗ ਗਿਆ ਨਾ, ਠੀਕ ਹੈ।
ਲੱਗ ਗਿਆ। ਹਾਂ
ਇੱਥੋਂ ਬੰਦ ਹੋ ਜਾਊਗਾ, ਇਹ ਚੋਂ ਹਵਾ ਨਿਕਲ ਜਾਂਦੀ ਹੈ ਜੀ।
ਹੂੰ ਕੱਢ।
ਇਹ ਪੂਰਾ ਵਧੀਆ ਸੋਫੇ ਦਾ ਕੰਮ ਦਿੰਦਾ ਕਿ ਜਦੋਂ ਲੋੜ ਨਹੀਂ ਹਵਾ ਕੱਢ ਕੇ ਰੱਖ ਦਿਓ।
ਹੂੰ ਅੱਛਾ, ਹਾਂ।
ਜਿਹਦਾ ਘਰ ਘਰ ਛੋਟਾ ਹੈਗਾ ਨਾ, ਕਮਰਾ ਇੱਕ ਸਿੰਗਲ ਹੈਗਾ, ਪੂਰਾ ਵਧੀਆ ਰਿਜ਼ਲਟ ਆ। ਦੇਖੋ ਤੁਸੀਂ, ਫੁੱਲ ਹਨੇਰੇ 'ਚ ਪੂਰਾ ਐ ਪੂਰਾ ਵਧੀਆ ਰਿਜ਼ਲਟ ਮਿਲੂ ਇਹਦਾ।
ਬਾਕੀ ਬਈ ਵੀਡੀਓ ਦੇ
ਇਹਦਾ ਸਕਰੀਨ ਸਾਈਜ਼ ਵੀਰੇ ਜਿਹੜਾ ਪੈਂਹਠ ਇੰਚ ਆ, ਪੈਂਹਠ ਇੰਚ ਬਹੁਤ ਵਧੀਆ, ਜਿਵੇਂ ਐਚ ਡੀ ਚੱਲਦਾ ਹੁੰਦਾ ਐਵੇਂ ਚੱਲੂਗਾ।
ਪੈਂਹਠ ਇੰਚ। ਹਾਂ ਹਾਂਜੀ ਹਾਂਜੀ,
ਇਹ ਐਕਟੀਵੇਟ ਹੋ ਗਿਆ ਇਹ, ਠੀਕ ਹੈ।
ਐਕਟੀਵੇਟ ਹੋ। ਹਾਂ
ਆ ਹੁਣ ਇਹਨੂੰ ਖੋਲ੍ਹਣ ਦੀ ਕੋਸ਼ਿਸ਼ ਕਰੋ ਤੁਸੀਂ, ਦੇਖੋ
ਹਾਂ, ਦੇ ਚੋਰ ਨਹੀਂ ਵੜੂਗਾ ਘਰੇ ਹਨਾ।
ਚੋਰ ਨਹੀਂ ਵੜੂਗਾ। ਪੂਰੀ ਘੈਂਟ ਆਵਾਜ਼ ਹੈ ਨਾ ਦੋਹਾਂ ਦੀ, ਪੂਰੀ ਇੱਕ ਸਾਰਾ ਗੱਲਬਾਤ ਹੈ।
ਕਿੰਨੇ ਕਿੰਨੇ ਰੁਪਈਆਂ ਦੇ ਨੇ ਹੁਣ ਦੱਸ ਚੱਲ ਇਹ।
ਇਹ ਵੀਰੇ ਚਾਰ ਸੌ ਰੁਪਏ ਦਾ ਗਾ, ਜੇ ਕਿਸੇ ਨੇ ਪਾਰਸਲ ਕਰਾਉਣਾ ਤਾਂ ਸਾਢੇ ਚਾਰ ਸੌ।
ਹਾਂਜੀ, ਲੈ ਵੀ ਮਿੱਤਰੋ, ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਸਾਡੇ ਕੋਲੇ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ ਨਾ, ਤਾਂ ਵੀ ਅੱਜ ਦੀ ਵੀਡੀਓ ਦੇਖ ਲਿਓ, ਤੁਹਾਨੂੰ ਸਿੱਖਣ ਨੂੰ ਮਿਲੂਗਾ ਵੀ ਆਪਾਂ ਕਿਵੇਂ ਘਰ ਤੋਂ ਹੀ ਇੱਕ ਕੰਮ ਜਿਹੜਾ ਸ਼ੁਰੂ ਕਰ ਸਕਦੇ ਹਾਂਗੇ। ਆਪਾਂ ਅੱਜ ਫੇਰ ਪਹੁੰਚੇ ਹੋਏਗੇ ਲੌਂਗੋਵਾਲ ਹਰਮੇਸ਼ ਦੇ ਕੋਲੇ, ਤੇ ਹਰਮੇਸ਼ ਬਾਈ ਨੇ ਬਾਈ ਘਰੇ ਬਹਿ ਕੇ ਹੀ ਆਪਦਾ ਕੰਮ ਜਿਹੜਾ ਤੋਰਿਆ ਹੋਇਆ ਹੈਗਾ ਆਨਲਾਈਨ। ਤੁਸੀਂ ਆਨਲਾਈਨ ਕੰਮ ਕਰਕੇ ਵੀ ਬਾਈ ਚੰਗੇ ਪੈਸੇ ਕਮਾ ਸਕਦੇ ਹੋਗੇ। ਤੇ ਬਾਕੀ ਬਾਈ ਜਿਹੜੇ ਪ੍ਰੋਡਕਟ ਹੋਣਗੇ ਆਨਲਾਈਨ ਤੋਂ ਜਮਾਂ ਸਸਤੇ ਹੋਣਗੇ। ਕਿਹੜੇ ਕਿਹੜੇ ਪ੍ਰੋਡਕਟ ਨੇ ਸਾਰੀ ਗੱਲਬਾਤ ਕਰਾਂਗੇ। ਨਵੇਂ ਪ੍ਰੋਡਕਟ ਜਿਹੜੇ ਆ ਚੁੱਕੇ ਨੇ, ਜਿਹੜੇ ਤੁਹਾਨੂੰ ਪਹਿਲਾਂ ਆਪਾਂ ਦਿਖਾਏ ਦੀ ਉਹ ਵੀ ਹੈਗੇ ਨੇ ਨਾ, ਤੇ ਕਿਹੜੇ ਕਿਹੜੇ ਨਵੇਂ ਆਏ ਨੇ ਬਈ ਸਾਰੀ ਗੱਲਬਾਤ ਕਰਾਂਗੇ। ਆਜੋ ਬਣੇ ਰਹੋ ਵੀਡੀਓ ਤੇ, ਚੱਲਦੀ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡਾ ਇੱਕ ਸ਼ੇਅਰ ਕੰਮ ਆਉਣ ਵਾਲਾ ਹੈਗਾ ਨਾ ਬਾਈ ਵਾਸਤੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਵਧੀਆ ਵੀਰੇ, ਵਧੀਆ।
ਕਿਵੇਂ ਕੰਮ ਕਰ ਕਿਵੇਂ ਆਉਣ ਰੇਸੂ ਵਧੀਆ ਚੱਲਦਾ ਹੈਗਾ?
ਕੰਮਕਾਰ ਬਹੁਤ ਵਧੀਆ ਵੀਰੇ, ਬਹੁਤ ਵਧੀਆ। ਬਹੁਤ ਪੰਜਾਬੀ ਵੀਰਾਂ ਦਾ ਬਹੁਤ ਸਾਥ ਮਿਲਿਆ ਆਪਾਂ ਨੂੰ, ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਬਹੁਤ ਪਿਆਰ ਮਿਲਿਆ ਹੈਗਾ।
ਹਾਂ ਸਹੀ ਗੱਲ, ਸਹੀ ਗੱਲ ਹੈਗੀ।
ਹਾਂਜੀ ਹਾਂ, ਧੰਨਵਾਦ ਕਰਦੇ ਸਾਰੇ ਪੰਜਾਬੀ ਵੀਰਾਂ ਦਾ, ਤੁਸੀਂ ਆਏ ਹੋਏ ਹਨਾ, ਤੁਹਾਡਾ ਧੰਨਵਾਦ।
ਠੀਕ, ਹਾਂ ਧੰਨਵਾਦ, ਧੰਨ ਧੰਨਵਾਦ।
ਲਣਾ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਹੁਣ ਆਪਾਂ ਨੂੰ ਇਹ ਕੰਮ ਕਰਦੇ ਨੂੰ?
ਆਪਾਂ ਨੂੰ ਹੋ ਗਏ ਲਗਭਗ ਜੀ ਮੈਨੂੰ ਲੱਗਦਾ ਤਿੰਨ ਚਾਰ ਸਾਲ ਹੋ ਗਏ।
ਤਿੰਨ ਚਾਰ ਸਾਲ।
ਹਾਂ,
ਠੀਕ ਹੈ ਜੀ। ਦਿੱਕਤ ਤਾਂ ਨਹੀਂ ਆਈ ਕੋਈ ਹੁਣ ਤੱਕ? ਕਿਹੜੀ ਕਿਹੜੀਆਂ ਦਿੱਕਤਾਂ ਆਈਆਂ ਨੇ ਜ਼ਿਆਦਾ, ਜੇ ਆਪਾਂ ਦਿੱਕਤਾਂ ਦੀ ਗੱਲਬਾਤ ਕਰੀਏ?
ਦਿੱਕਤ ਤਾਂ ਦੇਖੋ ਜਦੋਂ ਕੋਈ ਕੰਮ ਸ਼ੁਰੂ ਕਰਦੇ ਉਹ 'ਚ ਤਾਂ ਆਉਂਦੀ ਰਹਿੰਦੀ ਹੈ ਨਾ, ਕੋਈ ਕੋਈ ਟੁੱਟ ਭੱਜ ਗਈ ਹੋ ਗਈ, ਆਪਾਂ ਸਾਰਾ ਕੁਝ ਕਰ ਲੈਣਾ, ਮੈਨੇਜ ਕਰ ਲੈਣਾ, ਉਸ ਹਿਸਾਬ ਨਾਲ ਮੈਨੇਜ ਕਰਨ ਲੱਗ ਜਾਂਦਾ ਅਗਲਾ।
ਹੂੰ ਠੀਕ ਆ। ਹੂੰ ਸਾਰਾ ਕੁਝ ਕਰ ਲੈਂਦੇ ਹੈਗੇ। ਠੀਕ ਹੈ, ਸਿੱਖ ਗਏ ਜਾਣੀ ਕਿ ਜਿਹੜੀ ਮੇਨ ਗੱਲ ਆ ਨਾ ਵੀ।
ਸਿੱਖਾਂ ਹਾਂ
ਹਾਂ ਲੈ ਮਿੱਤਰੋ, ਤੁਸੀਂ ਵੀ ਜੇ ਕੰਮ ਕਰਨਾ ਹੋਵੇ ਤਾਂ ਤੁਸੀਂ ਵੀਰਾਂ ਨਾਲ ਸੰਪਰਕ ਕਰ ਲਿਓ ਤੇ ਤੁਹਾਡਾ ਕੰਮ ਵੀ ਸ਼ੁਰੂ ਕਰਵਾ ਕੇ ਦੇ ਦੂਗਾ।
ਹਾਂਜੀ, ਕਰਵਾ ਦਾਂਗੇ ਜੀ, ਕਰਵਾ ਦਾਂਗੇ
ਕਰਾ ਦੋਗੇ ਬਈ? ਪੱਕੀ ਗੱਲ ਹੈ, ਕਿਉਂਕਿ ਬਈ ਬਹੁਤ ਮੇਰੇ ਵੀਰ ਐਂ ਬੈਠੇ ਨੇ ਵਿਚਾਰੇ, ਕੰਮ ਨਹੀਂ ਹੈਗਾ ਨਾ।
ਨਾ, ਕਰਵਾ ਦਾਂਗੇ ਵੀਰੇ ਆਪਾਂ, ਕੋਈ ਦਿੱਕਤ ਨਹੀਂ।
ਹਾਂ, ਕਿਉਂਕਿ ਬਈ ਤੁਸੀਂ ਸਿੱਖ ਕੇ ਕੰਮ ਵੀ ਕਰ ਸਕਦੇ ਹੋ ਵੀ ਕਿੱਥੋਂ ਕੀ ਹੁੰਦਾ, ਸਾਰੀ ਗੱਲਬਾਤ। ਬਾਕੀ ਗੱਲਬਾਤ ਕਰ ਕੀ ਆ ਬਈ ਅੱਜ ਆਪਣੇ ਕੋਲੇ ਨਵਾਂ?
ਅੱਜ ਉਹ ਆਪਣੇ ਕੋਲੇ ਜੀ ਤਿੰਨ ਕੁ ਆਈਟਮਾਂ ਨਵੀਆਂ ਆਈਆਂ ਨੇ, ਜਿਹੜੀਆਂ ਚਾਰ ਆਈਟਮਾਂ।
ਠੀਕ ਆ ਜੀ।
ਹਾਂ,
ਬਾਕੀ ਉਹ ਵੀ ਹੈਗੀਆਂ ਨੇ ਜਿਹੜੀਆਂ ਪੁਰਾਣੀਆਂ ਆਈਟਮਾਂ ਹੈਗੀਆਂ ਸੀ।
ਪੁਰਾਣੀ ਆਈਟਮਾਂ ਫੁੱਲ ਸਟਾਕ ਆ ਤੁਹਾਡੇ ਸਾਹਮਣੇ, ਦੇਖੋ ਫੁੱਲ ਸਟਾਕ ਆ।
ਲੈ ਵੀ ਸਟਾਕ ਦੇਖ ਸਕਦੇ ਹੋਗੇ।
ਚਾਰ ਪੰਜ ਆਈਟਮ ਆਪਣੇ ਕੋਲ ਪੂਰੇ ਵਧੀਆ ਆਈਆਂ ਨੇਗੀਆਂ।
ਠੀਕ ਆ।
ਹਾਂ
ਬਾਕੀ ਵੀ ਆਹ ਆਈਟਮਾਂ ਨਾ ਕੰਮ ਆਉਣ ਵਾਲੀਆਂ ਨੇ ਜਿਹੜੀਆਂ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ। ਕੰਮ ਆਉਣ ਵਾਲੇ ਪਹਿਲਾਂ ਵਾਲੇ ਵੀ ਸੀ ਤੇ ਅੱਜ ਵਾਲੇ ਵੀ ਨੇ।
ਹਾਂ ਹੂੰ
ਦੱਸ ਬਈ ਕੀ ਆ ਆਪਣੇ ਕੋਲ ਪਹਿਲਾਂ?
ਆ ਵੀਰੇ ਹਮਡੀ ਫਾਇਰ ਹੁੰਦੇ ਨੇਗੇ ਇਹ, ਆਪਣੇ ਜਿਵੇਂ ਰੂਮ ਫਰੈਸ਼ਨਰ ਵਾਸਤੇ ਹੁੰਦੇ ਨੇਗੇ।
ਠੀਕ ਆ,
ਘਰ ਤੁਸੀਂ ਇਹਦੇ ਵਿੱਚ ਪਾਣੀ ਪਾ ਲਓ, ਠੀਕ ਹੈ, ਥੋੜਾ ਰੂਮ ਫਰੈਸ਼ਨਰ ਪਾ ਲਓ, ਚਾਰਜ ਲਾ ਕੇ ਬਸ ਇਹਦਾ ਆਹ ਬਟਨ ਪ੍ਰੈਸ ਕਰਨਾ, ਇਹਨੇ ਫੌਗ ਛੱਡਣ ਲੱਗ ਜਾਣਾ।
ਠੀਕ ਆ ਜੀ। ਹਾਂ ਹੂੰ ਹੂੰ ਘੈਂਟ ਆਈਟਮ ਆ ਨਾ ਯਾਰ ਪੂਰੀ।
ਹਾਂ, ਪੂਰੀ ਵਧੀਆ ਰਿਜ਼ਲਟ ਬਹੁਤ, ਫੌਗ ਦੇਖੋ ਤੁਸੀਂ, ਚੈੱਕ ਕਰੋ।
ਹਾਂ ਫੋਗ ਬਹੁਤ ਆ ਬਈ, ਦੇਖ ਸਕਦੇ ਹੋ ਨਾ।
ਹਾਂ, ਪੂਰ ਡੈਕੋਰੇਸ਼ਨ ਵਾਲੀ ਵੀ ਹੈ ਵੀ ਰੂਮ ਫਰਨਿਸ਼ਰ ਵਾਸਤੇ ਵਧੀਆ ਹੈਗੀ।
ਡੈਕੋਰੇਸ਼ਨ ਵਾਲੀ ਆਈਟਮ ਇੱਕ ਤਰ੍ਹਾਂ। ਠੀਕ ਹੈ ਜੀ।
ਜੇ ਇਹਦੇ ਰੇਟ ਦੀ ਗੱਲ ਕਰੀਏ, ਸਿਰਫ ਤਿੰਨ ਸੌ ਰੁਪਏ, ਸਿਰਫ ਤਿੰਨ ਸੌ ਰੁਪਏ।
ਹਾਂ, ਸਿਰਫ ਤਿੰਨ ਸੌ ਰੁਪਏ। ਲੈ ਵੀ ਆਹ ਆਈਟਮ ਆ ਗਈ, ਦੇ ਸਕਦੇ ਹੋਗੇ ਡੱਡੂ ਜਾਂ ਸਿਰਫ ਤਿੰਨ ਸੌ ਰੁਪਏ ਦੇ ਵਿੱਚ ਇਹ ਤੁਸੀਂ ਲੈ ਸਕਦੇ ਹੋਗੇ। ਆਹ ਬਈ ਅਗਲੀ ਆਈਟਮ ਇਹ ਕੀ ਆ?
ਇਹ ਵੀ ਹਿਊਮਿਡੀਫਾਇਰ ਹੈ ਜੀ, ਇਹ ਐਂਟੀ ਗ੍ਰੈਵਿਟੀ ਹੁੰਦਾਗਾ।
ਹਾਂਜੀ, ਉਹ ਕਿਵੇਂ ਜੀ?
ਮਤਲਬ ਇਹਦੇ ਵਿੱਚੋਂ ਆਪਾਂ ਨੂੰ ਐ ਦੇਖੋ, ਜਿਵੇਂ ਨੀਚੇ ਵਾਲਾ ਪਾਣੀ ਨੀਚੇ ਡਿੱਗਦਾ ਹੁੰਦਾ ਜਿਹੜਾ, ਉਹ ਉੱਪਰ ਚੜ੍ਹਦਾ ਦਿਸੂਗਾ।
ਹਾਂ, ਇਹ ਉੱਪਰ ਜਾ ਰਿਹਾ।
ਆਹ ਦੇਖੋ, ਇਹ ਵੀ ਫੌਗਰ ਹੈ, ਇਹ ਵੀ ਫੌਗ ਛੱਡਦਾਗਾ।
ਸਹੀ ਗੱਲ ਆ ਨਾ ਬਈ। ਠੀਕ ਆ।
ਆਹ ਦੇਖੋ ਤੁਸੀਂ, ਇਹ ਤਿੰਨ ਇਹ ਤਿੰਨ ਚੀਜ਼ਾਂ ਦਾ ਕੰਮ ਕਰੂ, ਠੀਕ ਹੈ ਜੀ।
ਹੂੰ ਹੂੰ
ਇੱਕ ਤਾਂ ਡੈਕੋਰੇਸ਼ਨ ਵਾਲੀ ਹੋ ਗਈ ਐਂਟੀ ਗ੍ਰੈਵਿਟੀ, ਦੂਜਾ ਹੋ ਗਈ ਫੌਗ ਵਾਲੀ, ਤੀਜਾ ਇਹਦੇ ਵਿੱਚ ਆਪਣਾ ਟਾਈਮ ਪੀਸ ਆ ਜਾਂਦਾ ਜੀ, ਹਾਂ ਘੜੀ ਆ ਜਾਂਦੀ ਹੈਗੀ।
ਹਾਂ, ਠੀਕ ਆ। ਠੀਕ ਆ ਜੀ। ਟਾਈਮ ਵੀ ਚੱਲਦਾ ਨਾ। ਸਹੀ ਗੱਲ।
ਉਸ ਤੋਂ ਬਾਅਦ ਆਪਣਾ ਇਹ ਗਿਆਰਾਂ ਕੁ ਸੌ ਰੁਪਏ ਦਾ ਜੀ ਪ੍ਰੋਡਕਟ ਸਾਰਾ।
ਇਹ ਕਿੰਨੇ ਰੁਪਏ ਦੀ ਆ ਵੀ, ਇਹਦੀ ਦੱਸ ਪਹਿਲਾਂ। ਤੇ ਵੀ ਗਿਆਰਾਂ ਕੁ ਸੌ ਰੁਪਏ ਦਾ।
ਹਾਂਜੀ,
ਠੀਕ ਹੈ ਜੀ। ਆ ਬਈ ਅੱਗੇ ਆ ਜਵਾਕ ਜਾ ਕਿਵੇਂ?
ਇਹ ਵੀਰੇ ਐਸਟਰੋਨੋਟ ਲਾਈਟਿੰਗ ਲੈਂਪ ਹੁੰਦਾਗਾ।
ਹਾਂਜੀ। ਅੱਛਾ ਜੀ, ਇਹ ਕਿਵੇਂ ਕੰਮ ਕਰਦਾ ਬਈ?
ਹਾਂ, ਇਹ ਜੀ ਆਪਣਾ ਚਾਰਜ ਲੱਗ ਜਾਂਦਾ ਗਾ, ਠੀਕ ਹੈ, ਰਿਮੋਟ ਤੋਂ ਵਰਕ ਕਰੂਗਾ ਇਹ, ਠੀਕ ਹੈ।
ਹਾਂ। ਹੂੰ
ਇਹਦੇ ਨਾਲ ਆਪਾਂ ਨੂੰ ਇਦਾਂ ਲੱਗੂਗਾ ਵੀ ਜਿੱਦਾਂ ਇਹ ਜਦੋਂ ਆਪਾਂ ਨੇ ਲਾ ਲਿਆ,
ਹੂੰ ਵੀ ਅਸਮਾਨ ਤੇ ਫਿਰਦੇ ਆ ਆਪਾਂ।
ਜਿੱਦੇ ਤਾਰੇ ਹੁੰਦੇ ਨੇਗੇ ਅਸਮਾਨ 'ਚ ਤਾਰੇ ਹੁੰਦੇ ਨੇ, ਉਹ ਦੇਖੋ ਛੱਤ ਤੇ ਦੇਖੋ, ਪੂਰਾ ਵਧੀਆ ਰਿਜ਼ਲਟ ਆ।
ਦਿਖਾ ਬੱਬੂ ਸਮਾਰ ਕੇ ਬਈ, ਦੇਖੋ ਲਾਈਟ ਬੰਦ ਕਰ ਲਈ।
ਦੇਖੋ ਤੁਸੀਂ, ਫੁੱਲ ਹਨੇਰੇ 'ਚ ਪੂਰਾ ਐ ਪੂਰਾ ਵਧੀਆ ਰਿਜ਼ਲਟ ਮਿਲੂ ਇਹਦਾ।
ਬਾਕੀ ਬਈ ਵੀਡੀਓ ਦੇ। ਸਹੀ ਗੱਲ ਆ ਨਾ ਬਈ। ਲੈ ਵੀ ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਇਹ ਕਿੰਨੇ ਰੁਪਏ ਦਾ ਬਈ?
ਇਹ ਵੀਰੇ ਸਿਰਫ ਸਾਢੇ ਛੇ ਸੌ ਰੁਪਏ ਦਾ, ਸਿਰਫ ਸਾਢੇ ਛੇ ਸੌ ਰੁਪਏ ਦਾ।
ਸਾਢੇ ਸੌ ਸੌ ਰੁਪਏ ਦਾ ਸਿਰਫ।
ਹੂੰ,
ਆਈਟਮ ਯਾਰ ਬਾਹਲੀ ਘੈਂਟ ਆ ਇਹਦਾ ਯਾਰ, ਹੈਂ।
ਬਹੁਤ ਵਧੀਆ ਰਿਜ਼ਲਟ ਆ ਬਈ ਇਹਦਾ।
ਠੀਕ ਹੈ ਜੀ।
ਹੂੰ, ਇੱਕ ਵੀਰੇ ਆਹ ਤੀ ਆਪਣੇ ਕੋਲੇ ਪ੍ਰੋਜੈਕਟਰ।
ਅਗਲੀ ਆਈਟਮ ਬਈ? ਇਹ ਅੱਛਾ, ਪ੍ਰੋਜੈਕਟਰ ਹੈ ਇਹ।
ਹਾਂ, ਇਹ ਫੋਰ ਕੇ ਕੁਆਲਿਟੀ ਚ ਆਉਂਦਾ ਹੁੰਦਾਗਾ, ਠੀਕ ਹੈ, ਨੌਨ ਬ੍ਰਾਂਡ ਹੁੰਦਾ ਜੀ ਇਹ।
ਹੂੰ ਠੀਕ ਆ।
ਤੇ ਇਹਦੇ ਵਿੱਚ ਤੁਸੀਂ H D M I cable ਲਾ ਸਕਦੇ ਹੋਗੇ, ਯੂ ਐਸ ਬੀ ਲਗਾ ਸਕਦੇ ਹੋਗੇ, ਐਸ ਡੀ ਕਾਰਡ ਵੀ ਲੱਗਦਾ ਇਹਦੇ ਵਿੱਚ।
ਹੂੰ ਹਾਂਜੀ। ਐਚ ਡੀ ਘਰ ਵੀ ਲਾ ਸਕਦੇ ਹੋਗੇ।
ਹਾਂ, ਤੇ ਆਕਸ ਲੀਡ ਲੱਗਦੀ ਹੈਗੀ, ਰਿਮੋਟ ਕੰਟਰੋਲ ਆ ਇਹ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇੱਥੋਂ ਇਹ ਆਪਣੇ ਆਪ ਇਹ ਆਪਾਂ ਉਹ ਕਰ ਸਕਦੇ ਹਾਂ, ਜ਼ੂਮ ਆਊਟ ਕਰ ਸਕਦੇ ਹੈਗੇ, ਪਿਕਸਲ ਸਹੀ ਹੁੰਦੇ ਨੇ ਇਹਦੇ ਨਾਲ।
ਹਾਂ, ਜ਼ੂਮ ਇਨ ਆਊਟ ਜਾ। ਹਾਂ ਹਾਂ। ਇਹ ਕਿੰਨੇ ਰੁਪਈਆਂ ਦਾ ਬਈ ਇਹ?
ਇਹ ਵੀਰੇ ਇਹਦੀ ਮੈਂ ਤੁਹਾਨੂੰ ਦੱਸ ਦਿੰਦਾ ਜੀ, ਇਹਦੀ ਰੇਟ ਆ ਜਿਹੜਾ ਸਿਰਫ ਅਠੱਤੀ ਸੌ ਰੁਪਿਆ।
ਹਾਂ, ਸਿਰਫ?
ਹਾਂ, ਉਹਦੇ ਵਿੱਚ ਆਪਾਂ ਪਾਰਸਲ ਦਾ ਖਰਚਾ ਵੀ ਕਰ ਦਾਂਗੇ, ਆਪਣਾ ਆਪਣਾ ਹੋਊਗਾ ਉਹ।
ਹਾਂ ਜੀ। ਠੀਕ ਆ। ਐਂਡਰੋਇਡ ਹੁੰਦਾ ਹੈ ਕਿਵੇਂ?
ਇਹ ਐਂਡਰੋਇਡ ਹੁੰਦਾ ਵੀਰੇ, ਫੁੱਲ ਐਂਡਰੋਇਡ ਹੁੰਦਾ ਗਾ। ਇਹਦੇ ਵਿੱਚ ਤੁਸੀਂ ਆਪਣੀ ਐਪਲੀਕੇਸ਼ਨ ਇੰਸਟਾਲ ਵੀ ਕਰ ਸਕਦੇ ਹੋਗੇ।
ਸਹੀ ਗੱਲ ਆ ਵੀ ਮਿੱਤਰੋ, ਵੱਡੀ ਗੱਲ ਆ ਗਈ।
ਹਾਂ, YouTube, Netflix ਇਹਦੇ ਵਿੱਚ ਇਨਬਿਲਡ ਹੁੰਦਾ ਗਾ।
ਜੀ।
ਇਹਦਾ ਸਕਰੀਨ ਸਾਈਜ਼ ਵੀਰੇ ਜਿਹੜਾ ਪੈਂਹਠ ਇੰਚ ਆਗਾ, ਪੈਂਹਠ ਇੰਚ ਬਹੁਤ ਵਧੀਆ, ਜਿਵੇਂ ਐਚ ਡੀ ਚੱਲਦਾ ਹੁੰਦਾ ਐਵੇਂ ਚੱਲੂਗਾ, ਫੁੱਲ ਐਚ ਡੀ ਚੱਲੂ।
ਪੈਂਹਠ ਇੰਚ। ਹਾਂ ਹਾਂ ਹਾਂਜੀ, ਉਸ ਤੋਂ ਵੱਡਾ ਕਰਨਾ ਹੋਵੇ ਜੇ?
ਉਸ ਤੋਂ ਵੱਡਾ ਇਹਨੂੰ ਤੇ ਇਹ ਅੱਸੀ ਕਰ ਲਓ, ਨੱਬੇ ਕਰ ਲਓ, ਉਹ 'ਚ ਥੋੜੀ ਜਿਹੀ ਬਸ ਬ੍ਰਾਈਟਨੈਸ ਘੱਟ ਜੂਗੀ।
ਹਾਂ, ਕੁਆਲਿਟੀ ਜਾਣੀ ਕਿ ਡਾਊਨ ਹੋ ਜਾਂਦੀ ਹੈਗੀ, ਬ੍ਰਾਈਟਨੈਸ ਘੱਟ ਜਾਂਦੀ ਹੈਗੀ।
ਹਾਂ, ਬ੍ਰਾਈਟਨੈਸ ਘੱਟ ਜਾਂਦੀ ਹੈਗੀ। ਹਾਂ
ਲੈ ਮਿੱਤਰੋ, ਇਹ ਵੀ ਤੁਸੀਂ ਸਿਰਫ ਅਠੱਤੀ ਸੌ ਰੁਪਏ ਦੇ ਵਿੱਚ ਆਪਦੇ ਘਰ ਨੂੰ ਬਣਾ ਲਓ ਸਿਨੇਮਾ।
ਹਾਂ, ਪੂਰੀ ਵਧੀਆ, ਪੂਰੀ ਘੈਂਟ ਚੀਜ਼ ਆ ਬਈ ਇਹ।
ਘੈਂਟ ਆਈਟਮ ਆ ਬਈ ਪੂਰੀ। ਠੀਕ ਹੈ ਜੀ।
ਆਪਾਂ ਇਹਨੂੰ ਤੁਹਾਨੂੰ ਸ਼ਾਰਟ ਦੇ ਦਾਂਗੇ, ਇਹਦੇ ਚੱਲਦੇ ਦੇ ਉਹ ਵਿੱਚ ਐਡ ਕਰ ਦਿਓ।
ਹੂੰ ਠੀਕ ਹੈ ਜੀ। ਅਗਲੀ ਆਈਟਮ ਬਈ ਕੀ ਆਪਣੇ ਕੋਲੇ?
ਇੱਕ ਜੀ ਜਿਵੇਂ ਆਹ ਚੀਜ਼ ਆ ਗਈ ਹਨਾ, ਹਾਂ ਇਹ ਲੱਗਿਆ ਪਿਆ ਹੈਗਾ।
ਆ ਲੱਗਿਆ ਪਿਆ ਜਿਹੜਾ ਆਪਣੇ ਕੋਲ ਨਾ।
ਇਹ 'ਚ ਚਾਰ ਯੂ ਐਸ ਬੀ ਪੋਰਟ ਹੋਣਗੇ ਜੀ, ਚਾਰ ਆਪਣੇ ਪਲੱਗ ਵਾਲੇ ਸ਼ਾਕਟ ਹੋਣਗੇ।
ਠੀਕ ਆ। ਹਾਂਜੀ। ਠੀਕ ਆ।
ਜਿਵੇਂ ਆਹ ਆਈਟਮਾਂ ਲਾਉਣੀਆਂ ਨੇ ਹਨਾ, ਜਿਨ੍ਹਾਂ ਨੇ ਚਾਰਜ ਵੀ ਲਾਉਣੇ ਨੇ, ਕਈ ਵਾਰ ਚੀਜ਼ਾਂ ਬਾਹਲੇ ਹੁੰਦੀਆਂ ਨੇ ਹਨਾ, ਇੱਕ ਚਾਰਜ ਹੁੰਦਾਗਾ।
ਹੂੰ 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 ਸਹੀ ਗੱਲ ਆ ਜੀ, ਇੱਕ ਚਾਰਜ ਹੁੰਦਾ।
ਆਹ ਦੇਖੋ, ਇਹ ਆਪਾਂ ਸਿਰਫ ਤੁਹਾਨੂੰ ਦੇ ਦਾਂਗੇ ਸਿਰਫ ਢਾਈ ਸੌ ਦਾ।
ਤੇ ਵੀ ਸਿਰਫ ਢਾਈ ਸੌ ਰੁਪਏ ਦੇ ਵਿੱਚ ਦੇਖ ਸਕਦੇ ਹੋ, ਆਈਟਮ ਚੰਗੀ ਆ ਬਈ, ਹਨਾ, ਘਰੇ ਰੱਖਣ ਵਾਲੀ ਆਈਟਮ ਆ ਗਈ।
ਹੂੰ
ਬਾਹਰ ਜਾ ਜਾਂ ਫਿਰ ਕਿਸੇ ਨੇ ਉਹ ਕਰਨਾ ਜਾਣਾ ਹੋਵੇ ਨਾ ਬਾਹਰ, ਉਹਦੇ ਵਾਸਤੇ ਬਹੁਤ ਚੰਗੀ ਹੈਗੀ।
ਹਾਂ, ਚਾਰ ਯੂ ਐਸ ਬੀ ਪੋਰਟ ਹੋਣਗੇ ਤੇ ਚਾਰ ਆਪਣੇ ਪਲੱਗ ਵਾਲੇ ਸ਼ੌਕਟ ਹੋਣਗੇ ਜੀ।
ਹੂੰ, ਬਾਕੀ ਚਾਰਜ ਠੀਕ ਆ। ਇੱਕ ਆ ਬਈ ਸੋਫੇ ਦੇਖੇ ਮੈਂ ਤੁਹਾਡੇ ਕੋਲ ਪਏ ਯਾਰ, ਇਹ ਆ ਜਿਹੜੀ ਆਈਟਮਾਂ ਨੇ। ਹੂੰ,
ਹਾਂਜੀ ਵੀਰੇ, ਇਹ ਵੀਰੇ ਇਨਫਲੇਟੇਬਲ ਬੈੱਡ ਆ ਜਾਂਦਾਗਾ।
ਅੱਛਾ, ਇਹ ਕਿਵੇਂ ਹੁੰਦਾ ਬਾਈ?
ਹਾਂ, ਇਹਦੇ ਵਿੱਚ ਹਵਾ ਭਰ ਜਾਂਦੀ ਹੈ ਵੀਰੇ, ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ, ਜਿਹੜੀ ਆਹ ਚੀਜ਼ ਆ ਗਈ, ਆਹ ਲਓ, ਆਹ ਖੁੱਲ ਗਿਆ।
ਹਾਂ ਹਾਂਜੀ,
ਇਹਦਾ ਪੰਪ ਆ ਇਹ।
ਅੱਛਾ,
ਹਾਂ, ਇਹ ਇੱਥੋਂ ਨਿਕਲ ਜਾਂਦਾਗਾ।
ਠੀਕ ਆ, ਠੀਕ ਆ।
ਇਹ ਚਾਰਜ ਹੁੰਦਾ ਹੁੰਦਾਗਾ, ਸੀ ਟਾਈਪ ਚਾਰਜ ਨਾਲ ਲੱਗਦਾ ਇਹ।
ਹੂੰ ਹੂੰ ਹੂੰ, ਹਾਂਜੀ,
ਚਾਰਜ ਕਰਕੇ, ਠੀਕ ਹੈ, ਇੱਥੇ ਫਿਕਸ ਕਰ ਦਿਓ, ਇੱਥੋਂ ਇਹਦੀ ਹਵਾ ਭਰਨ ਲੱਗ ਜਾਂਦਾ ਜੀ। ਆਹ ਦੇਖੋ, ਹਵਾ ਭਰਨ ਲੱਗ ਗਿਆ ਨਾ, ਠੀਕ ਹੈ।
ਲੱਗ ਗਿਆ। ਹਾਂ,
ਇੱਥੋਂ ਬੰਦ ਹੋ ਜਾਊਗਾ, ਇਹ ਚੋਂ ਹਵਾ ਨਿਕਲ ਜਾਂਦੀ ਹੈ ਜੀ।
ਹੂੰ, ਕੱਢ ਕੱਢ ਕੇ ਦੇਖਿਆ ਵਾ?
ਹਾਂ, ਹਵਾ ਕੱਢ ਕੇ ਦੇਖ ਲਓ। ਹਾਂ, ਹਵਾ ਨਿਕਲਣ ਲੱਗ ਗਈ।
ਹਾਂ, ਨਿਕਲ ਲੱਗ ਗਈ ਨਾ ਹਵਾ, ਬੈਕ ਹੋ ਗਈ।
ਹਾਂ,
ਠੀਕ ਆ।
ਇਹਨੂੰ ਤੁਸੀਂ ਜੇ ਕਿਤੇ ਸਫ਼ਰ 'ਚ ਜਾਣਾਗਾ, ਇਹਨੂੰ ਕੈਰੀ ਕਰਕੇ ਗੱਡੀ 'ਚ ਧਰ ਕੇ ਲੈ ਜਾਓ।
ਹਾਂ, ਉਹਦਾ ਹੈ ਕਿੱਡਾ ਕੁ ਵੱਡਾ ਹੈ ਜੇ ਆਪਾਂ ਊਂ ਗੱਲਬਾਤ ਕਰੀਏ?
ਇਹ ਆਹ ਛੋਟੀ ਜਿਹੀ ਪੈਕਿੰਗ 'ਚ ਆ ਜਾਂਦਾ ਜੀ, ਆਹ ਦੇਖੋ।
ਸਿਰਫ ਲੈ ਵੀ ਮਿੱਤਰੋ, ਆਹ ਦੇਖ ਸਕਦੇ ਹੋ, ਗੱਡੀ ਦੇ ਵਿੱਚ ਆਰਾਮ ਨਾਲ ਰੱਖ ਸਕਦੇ ਨਾ ਆਪਾਂ।
ਹਾਂ ਹਾਂ, ਐਡੀ ਕੁ ਪੈਕਿੰਗ 'ਚ ਆ ਜਾਂਦਾ ਗਾ।
ਲੈ ਵੀ ਮਿੱਤਰੋ, ਐਡੇ ਕੇ ਡੱਬੇ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ, ਮੈਨੂੰ ਲੱਗਦਾ ਹੋਊਗਾ ਛੇ ਫੁੱਟ ਦਾ ਨਾ ਇਹ।
ਇਹ ਸਾਢੇ ਛੇ ਬਾਈ ਸਾਢੇ ਤਿੰਨ ਦਾ ਹੁੰਦਾ ਜੀ,
ਲੈ ਵੀ ਸਾਢੇ ਛੇ ਬਾਏ ਸਾਢੇ ਤਿੰਨ ਦਾ, ਬਾਕੀ ਠੀਕ ਆ ਜੀ, ਪੈਣ ਵਾਸਤੇ ਵਧੀਆ ਨਾ ਯਾਰ ਆਈਟਮ।
ਪੰਦਰਾਂ ਇੰਚ ਉੱਚਾ ਹੁੰਦਾ ਜੀ ਇਹ। ਪੂਰਾ ਵਧੀਆ ਜ਼ਬਰਦਸਤ ਚੀਜ਼ ਹੈ ਜੀ।
ਠੀਕ ਹੈ ਜੀ।
ਇੱਕ ਆਪਣੇ ਕੋਲੇ ਆਉਂਦਾ ਸੋਫਾ।
ਇਹ ਕਿੰਨੇ ਰੁਪਈਆਂ ਦਾ ਬਈ ਜੇ ਇਹਦੀ ਗੱਲਬਾਤ ਕਰੀਏ?
ਇਹਦੀ ਵੀਰੇ ਆਪਾਂ ਪੈਂਤੀ ਸੌ ਦੇ ਵਿੱਚ ਘਰ ਤੱਕ ਪਹੁੰਚ ਕਰ ਦਾਂਗੇ।
ਹੂੰ,
ਸਾਢੇ ਚਾਰ ਕਿਲੋ ਵਜਨ ਹੁੰਦਾ ਇਹਦਾ।
ਠੀਕ ਆ, ਠੀਕ ਆ।
ਭੇਜਣ ਦਾ ਖਰਚਾ ਮੇਰਾ ਹੋਊਗਾ। ਹੂੰ
ਲੈ ਮਿੱਤਰੋ, ਇਹ ਵੀ ਤੁਸੀਂ ਮੰਗਾ ਲਓ। ਹੋਰ ਕੀ ਚੀਜ਼ ਆ?
ਜੇ ਕਿਸੇ ਨੇ ਆ ਕੇ ਲੈ ਕੇ ਜਾਣਾਗਾ, ਤੇਤੀ ਸੌ ਰੁਪਿਆ।
ਹਾਂ, ਤੇਤੀ ਸੌ ਰੁਪਏ ਦਾ ਹੈਂ।
ਆਹ ਚੀਜ਼ ਹੈ ਜੀ, ਇਹ 'ਚ ਵੀ ਤੁਹਾਨੂੰ ਮੈਂ ਹਵਾ, ਆਹ ਮੈਨੂਅਲ ਪੰਪ ਆਉਂਦਾ ਨਾਲ ਇਹਦੇ, ਚੱਲੂਗਾ ਇਲੈਕਟ੍ਰਿਕ ਨਾਲ ਹੀ ਇਹ।
ਹੂੰ, ਠੀਕ ਆ।
ਆਹ ਦੇਖੋ, ਇਹ ਵੀ ਪਾ ਕੇ ਹਵਾ ਪਾ ਕੇ ਦਿਖਾਉਣਾ ਤੁਹਾਨੂੰ ਇਹ।
ਹਾਂ ਹਾਂ, ਇਹਦੇ ਵਿੱਚ ਵੀ ਹਵਾ ਪੈਂਦੀ ਆ।
ਹਾਂ, ਆ ਨਾਲ ਇਹ ਤੁਹਾਨੂੰ ਇਹਦੇ ਪੈਰ ਧਰਨ ਨਾਲ ਮਿਲੂਗਾ, ਠੀਕ ਹੈ, ਨਾਲ ਪੰਪ ਆਊਗਾ।
ਹੂੰ, ਠੀਕ ਆ।
ਹਾਂ, ਹਵਾ ਭਰਨ ਲੱਗ ਗਿਆ।
ਲੈ ਵੀ ਲੱਗ ਗਈ ਹਵਾ ਭਰਨ ਦੇ ਸਕਦਾ।
ਹੂੰ
ਸਹੀ ਗੱਲ ਆ ਬਈ।
ਇਹ ਪੂਰਾ ਵਧੀਆ ਸੋਫੇ ਦਾ ਕੰਮ ਦਿੰਦਾ ਕਿ ਜਦੋਂ ਲੋੜ ਨਹੀਂ ਇਹਦੀ ਹਵਾ ਕੱਢ ਕੇ ਰੱਖ ਦੋ।
ਹਾਂ, ਅੱਛਾ, ਹਾਂ ਹਾਂ, ਠੀਕ ਆ।
ਜਿਹਦਾ ਕਾ ਘਰ ਛੋਟਾ ਹੈਗਾ ਨਾ, ਕਮਰਾ ਇੱਕ ਸਿੰਗਲ ਹੈਗਾ, ਆ ਲਓ, ਖੁੱਲ ਗਿਆ ਪੂਰਾ ਵਧੀਆ, ਸਿੰਗਲ ਸਾਈਜ਼ ਵਾਸਤੇ ਵਧੀਆ ਇਹ।
ਬਸ
ਨਾਲ ਤੁਹਾਨੂੰ ਪੰਪ ਆਊਗਾ, ਇੱਕ ਪੈਰ ਧਰਨ ਵਾਸਤੇ ਆਊਗਾ ਤੇ ਆ ਲਓ, ਬਹਿ ਕੇ ਦੇਖੋ।
ਬਸ ਛੱਡ ਦੋ। ਲੈ ਵੀ ਦਿਖਾ ਦੇ ਤੁਹਾਨੂੰ, ਆਪਾਂ ਬਹਿ ਕੇ ਦਿਖਾਉਣਾਗੇ। ਪੈਰਾਂ ਵਾਲਾ ਕਿੱਥੇ ਆ ਬਈ?
ਹੂੰ ਪੈਰ ਵਾਲਾ ਵੀ ਲਿਆਉਣਾ ਜੀ, ਬੈਠੋ ਤੇ।
ਉਹ ਲੈ ਕੇ ਆ ਜਾ ਕੇ। ਲੈ ਵੀ ਮਿੱਤਰੋ, ਤੁਹਾਨੂੰ ਦਿਖਾਉਣਾ ਕਿ ਆਪਾਂ ਦੇਖ ਸਕਦੇ ਹੋਗੇ, ਆਹ ਸੋਫਾ ਵਧੀਆ ਬਾਈ ਹਨਾ। ਇਹ ਦਿਖਾ ਦੇ ਬਾਈ, ਦੂਰੋਂ ਦਿਖਾ ਦੇ।
ਉਹ ਬਾਈ ਤੂੰ ਤਾਂ ਪੁੱਠਾ ਬਹਿ ਗਿਆ, ਖੜਾ ਹੋ।
ਪੁੱਠਾ ਪੈ ਗਿਆ ਮੈਂ? ਅੱਛਾ, ਤਾਂ ਐ ਸਹੀ ਆ ਇਹ।
ਇਹ ਐ ਐ
ਮੈਂ ਵੀ ਕਹਾਂ ਵੀ ਉੱਚਾ ਜਿਹਾ ਕਿਵੇਂ ਹੋਇਆ ਪਿਆ ਹੈਗਾ।
ਦੇਖੋ ਬਾਈ ਕਿ ਹੁਣ।
ਸਹੀ ਗੱਲ ਆ ਬਾਈ ਹਨਾ। ਲੈ ਵੀ ਮਿੱਤਰੋ ਦੇਖੋ, ਆਰਾਮ ਨਾਲ ਪੈ ਜਾਓ ਹਨਾ।
ਹੂੰ ਇਹ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ ਘਰ ਤੱਕ ਪਹੁੰਚ।
ਇਹ ਕਿੰਨੇ ਰੁਪਈਆਂ ਦਾ ਬਾਈ? ਸਿਰਫ ਲੈ ਵੀ ਪੰਦਰਾਂ ਸੌ ਰੁਪਏ ਦੇ ਵਿੱਚ ਤੁਹਾਡੇ ਘਰੇ ਆ ਜਾਊ ਆਹ ਚੀਜ਼ ਹਨਾ।
ਚੀਜ਼ ਵਧੀਆ ਵੀ, ਕੁਆਲਿਟੀ ਚੰਗੀ ਆ ਨਾ, ਕੱਪੜਾ ਜਿਹਾ ਯਾਰ ਨਾ ਤੇ।
ਕੁਆਲਿਟੀ ਵਧੀਆ ਹੁੰਦੀ, ਇਹ ਪੋਲਿਸਟਰ ਹੁੰਦਾ ਜੀ।
ਅੱਛਾ
ਹਾਂ, ਆਮ ਕੱਪੜਾ ਨਹੀਂ ਹੁੰਦਾ ਇਹ, ਪੋਲਿਸਟਰ ਹੁੰਦਾਗਾ। ਹਾਂ, ਨਾ ਨਾ ਜੀ, ਕੁਆਂਟਲ ਦਾ ਬੰਦਾ ਜਿਵੇਂ ਮਰਜ਼ੀ ਬਹਿ ਜਾਵੇ, ਕੋਈ ਦਿੱਕਤ ਨਹੀਂ।
ਅੱਛਾ, ਠੀਕ ਆ। ਫੜਦਾ ਫੁੜਦਾ ਤਾਂ ਨਹੀਂ ਹੈਗਾ ਬਈ? ਹੂੰ, ਕੁਆਂਟਲ ਦਾ।
ਹਾਂ,
ਠੀਕ ਆ ਜੀ, ਸਿਰਫ ਸਿਰਫ ਪੰਦਰਾਂ ਸੌ ਰੁਪਏ ਦਾ।
ਸਿਰਫ ਪੰਦਰਾਂ ਸੌ ਦੇ ਵਿੱਚ ਘਰ ਤੱਕ ਪਹੁੰਚ ਹੁੰਦੀ ਹੈ ਜੀ।
ਲੈ ਵੀ ਪੰਦਰਾਂ ਸੌ ਰੁਪਏ ਦੇ ਦੇ ਵਿੱਚ ਆ ਦੋ ਆਈਟਮਾਂ ਨਾ ਬਈ, ਦੇਖ ਸਕਦੇ ਹੋਗੇ।
ਹਾਂ, ਇਹਨਾਂ ਦੇ ਆਪਾਂ ਕੈਸ਼ ਔਨ ਡਿਲੀਵਰੀ ਵੀ ਕਰ ਦਾਂਗੇ ਜੇ ਕਿਸੇ ਨੇ ਮੰਗਵਾਉਣੇ ਨੇ।
ਠੀਕ ਆ ਜੀ।
ਉਹ 'ਚ ਇਹ ਹੁੰਦਾਗਾ, ਇਹ 'ਚ ਆਪਾਂ ਦੋ ਸੌ ਰੁਪਏ ਪਹਿਲਾਂ ਲੈਣੇ ਹੁੰਦੇ ਆ ਜੀ, ਇਹ 'ਚ ਸੌ ਰੁਪਏ ਪਹਿਲਾਂ ਲੈਣੇ ਹੁੰਦੇ ਹੈਗੇ।
ਹੂੰ, ਹਾਂਜੀ, ਸੌ ਕੁ ਰੁਪਏ ਪਹਿਲਾਂ।
ਬਾਕੀ ਜਦੋਂ ਚੀਜ਼ ਪਹੁੰਚ ਗਈ ਉਦੋਂ ਦੇਣੇ ਨੇਗੇ।
ਹੂੰ, ਇਹ ਮਿੱਤਰੋ ਦੇਖ ਸਕਦੇ ਹੋਗੇ। ਹੋਰ ਬਈ ਆਈਟਮ?
ਹੋਰ ਇੱਕ ਜੀ ਆਪਣੇ ਕੋਲੇ ਆਹ ਅਲਾਰਮ ਕਲੌਕ ਆਇਆਗਾ।
ਹਾਂ ਜੀ,
ਜਦੋਂ ਇਹਨੂੰ ਕੋਈ ਖੋਲਣ ਦੀ ਕੋਸ਼ਿਸ਼ ਕਰੂਗਾ, ਠੀਕ ਹੈ ਨਾ, ਕੋਈ ਚੋਰ ਇਹਨੂੰ ਪੰਗਾ ਲਊ ਇਹਦੇ ਨਾਲ, ਇਹ ਅਲਾਰਮ ਮਾਰਨ ਲੱਗ ਜਾਂਦਾ ਇਹ।
ਹਾਂ, ਹੂੰ, ਠੀਕ ਆ। ਇਹ ਅਲਾਰਮ ਮਾਰੂਗਾ ਹੈਂ। ਠੀਕ ਆ ਜੀ।
ਹੂੰ ਇਹ ਇਹਨੂੰ ਐਕਟੀਵੇਟ ਕਰਨ ਵਾਸਤੇ ਨਾ ਚਾਬੀ ਨਾਲ ਖੋਲ ਕੇ ਕਰਾਂ, ਇਹਦਾ ਪਾਸਾ ਬਦਲਣਾ ਕਰੂ ਆਪਾਂ।
ਹੂੰ ਹੂੰ
ਆ ਲਓ, ਪਾਸਾ ਬਦਲ ਦਿਓ ਇਹਨੂੰ, ਇਹ ਐਕਟੀਵੇਟ ਹੋ ਗਿਆ ਇਹ, ਠੀਕ ਹੈ।
ਹੂੰ, ਐਕਟੀਵੇਟ ਹੋ। ਹਾਂ
ਆ ਹੁਣ ਇਹਨੂੰ ਖੋਲਣ ਦੀ ਕੋਸ਼ਿਸ਼ ਕਰੋ ਤੁਸੀਂ, ਦੇਖੋ
ਹਾਂ, ਦੇ ਚੋਰ ਨਹੀਂ ਵੜੂਗਾ ਘਰੇ ਹਨਾ, ਡਰ ਜੂਗਾ ਵੀ ਆਹ ਕੀ ਹੋ ਗਿਆ ਨਾ।
ਚੋਰ ਨਹੀਂ ਵੜੂਗਾ। ਹਾਂ ਹਾਂ, ਜਿਵੇਂ ਘਰੇ ਲਾਉਣਾ ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ।
ਇਹ ਬੰਦ ਕਿਵੇਂ ਹੋਊਗਾ ਬਈ? ਹਾਂ,
ਬਸ ਇੱਥੋਂ ਇਹ ਡੀਐਕਟਿਵ ਡੀਐਕਟੀਵੇਟ ਹੋ ਜੂ।
ਘਰੇ ਲਾ ਦੇ, ਡੀਐਕਟੀਵੇਟ ਹੋ ਗਿਆ।
ਹਾਂ, ਇਹ ਵੀਰੇ ਸਿਰਫ ਤਿੰਨ ਸੌ ਰੁਪਏ ਦੇ ਵਿੱਚ ਘਰ ਤੱਕ ਪਹੁੰਚ,
ਇਹ ਕਿੰਨੇ ਰੁਪਏ ਦੀ ਆਈਟਮ ਆ ਬਈ? ਲੈ ਵੀ ਤਿੰਨ ਸੌ ਰੁਪਏ ਦੇ ਵਿੱਚ ਦੇਖ ਸਕਦੇ ਹੋ ਚੋਰਾਂ ਨੂੰ ਭਜਾਉਣ ਵਾਲਾ ਤਾਲਾ।
ਚੋਰਾਂ ਨੂੰ ਮੋਰ ਪਾ ਦਾਂਗੇ।
ਚੋਰਾਂ ਨੂੰ ਮੋਰ ਪੈ ਜਾਣਗੇ ਜਦੋਂ ਆਹ ਚੀਜ਼ ਆ ਗਈ ਵੀ ਆਹ ਕੀ ਹੋ ਗਿਆ ਯਾਰ, ਪੁਲਿਸ ਆ ਗਈ ਹਨਾ ਕਹੂ।
ਇੱਕ ਆ ਡੋਰ ਬੈਲ ਆ ਗਈ ਆਪਣੇ ਕੋਲੇ, ਜਿਵੇਂ ਆਫਿਸ ਜਾਂ ਘਰ 'ਚ ਆਪਾਂ ਨੂੰ ਲੋੜ ਹੁੰਦੀ ਹੈ ਕਿ ਬੱਚੇ ਉੱਪਰ ਰਹਿੰਦੇ ਨੇ ਹਨਾ, ਉਹਨਾਂ ਨੂੰ ਬੁਲਾਉਣਾ, ਬਜ਼ੁਰਗਾਂ ਵਾਸਤੇ ਬਹੁਤ ਵਧੀਆ ਚੀਜ਼ ਹੈਗੀ, ਠੀਕ ਹੈ।
ਠੀਕ ਆ ਜੀ। ਹੂੰ, ਠੀਕ ਆ। ਹੂੰ,
ਇਹਨੂੰ ਇਹ ਵਾਇਰਲੈਸ ਹੁੰਦੀ ਹੈਗੀ, ਦੋ ਸੈੱਲ ਇਹ 'ਚ ਪੈਣਗੇ, ਇੱਕ ਸੈੱਲ ਇਹ 'ਚ ਪਊਗਾ, ਠੀਕ ਹੈ।
ਹਾਂ, ਇਹ 'ਚ ਪਊਗਾ ਜੀ।
ਹਾਂ, ਇਹ ਉਹਦੇ ਵਾਸਤੇ ਵਧੀਆ ਹੈਗੀ, ਤੁਸੀਂ ਇਹਨੂੰ ਮਤਲਬ ਵੀਹ ਪੱਚੀ ਮੀਟਰ ਦੇ ਜੇ ਮਰਜ਼ੀ ਚਲਾ ਸਕਦੇ ਹੋਗੇ।
ਹੂੰ, ਠੀਕ ਹੈ ਜੀ। ਇਹ ਕਿੰਨੇ ਰੁਪਏ ਦੀ ਹੈ ਬਾਈ?
ਇਹ ਤਿੰਨ ਸੌ ਦੇ ਵਿੱਚ ਪਹੁੰਚ ਕਰਾ ਦਾਂਗੇ ਜੀ ਆਪਾਂ।
ਲੈ ਵੀ ਤਿੰਨ ਸੌ ਰੁਪਏ ਦੇ ਵਿੱਚ ਆਹ ਡੋਰ ਬੈਲ ਆ, ਦੇ ਸਕਦੇ ਹੋਗੇ। ਵਧੀਆ ਆਈਟਮ ਆ ਗਈ, ਵਾਇਰਲੈਸ ਆ ਜਿਹੜੀ ਮੇਨ ਗੱਲ ਹੈਗੀ।
ਹੂੰ ਇੱਕ ਆ ਛੋਟੇ ਜਿਹੇ ਮੋਟੇ ਕੰਮ ਵਾਸਤੇ ਇੱਕ ਟਾਰਚ ਆਈ ਆਪਣੇ ਕੋਲੇ, ਠੀਕ ਹੈ ਜੀ।
ਹੂੰ, ਜ਼ੂਮ ਇਨ ਆਊਟ ਵਾਲੇ, ਜ਼ੂਮ ਇਨ ਆਊਟ ਵਾਲੀ ਹੈ ਨਾ।
ਇਹਦਾ ਤੁਸੀਂ ਚਾਨਣ ਦੇਖ ਸਕਦੇ ਹੋਗੇ। ਹਾਂ, ਜ਼ੂਮ ਇਨ ਜ਼ੂਮ ਆਊਟ, ਇਹ ਵੀ ਰਿਚਾਰਜੇਬਲ ਹੈ ਜੀ, ਸਿਰਫ ਇੱਕ ਸੌ ਵੀਹ ਰੁਪਏ।
ਸਹੀ ਗੱਲ ਹੈ। ਇਹ ਵੀ ਰਿਚਾਰਜੇਬਲ ਹੈ। ਲੈ ਵੀ ਇੱਕ ਸੌ ਵੀਹ ਰੁਪਈਆਂ ਦੀ ਟਾਰਚ ਆ, ਦੇਖ ਸਕਦੇ ਹੋਗੇ, ਚਾਹੇ ਜੇਬ 'ਚ ਪਾ ਲਓ ਐਂ ਕਰਕੇ ਹਨਾ।
ਹੂੰ
ਵਧੀਆ ਆਈਟਮ ਆ ਬਈ ਇਹ ਵੀ। ਅਗਲੀ ਬਈ?
ਆਹ ਸੋਲਰ ਵਾਲੀ ਲਾਈਟ ਆ ਜਾਂਦੀ ਆਪਣੇ ਕੋਲ, ਸੈਂਸਰ ਵਾਲੀ।
ਠੀਕ ਆ।
ਜਦੋਂ ਬੰਦਾ ਇਹਦੇ ਕੋਲੇ ਆਊਗਾ, ਸੌ ਐਲ ਈ ਡੀ ਨੇ ਇਹਦੇ ਵਿੱਚ, ਜਿਹੜੇ ਬੱਲਬ ਨੇ ਇਹਦੇ, ਜਦੋਂ ਬੰਦਾ ਕੋਲ ਆਊਗਾ ਇਹਦੇ ਆਪਣੇ ਆਪ ਜਗ ਪੈਣਾ, ਅਦਰਵਾਈਜ਼ ਇਹਨੇ ਸੂਰਜ ਦੀ ਊਰਜਾ ਨਾਲ ਚਾਰਜ ਹੋਈ ਜਾਣਾਗਾ।
ਹਾਂ, ਠੀਕ ਆ। ਹਾਂ, ਇਹ ਸੈਂਸਰ ਵਾਲੀ ਹੁੰਦੀ ਆ।
ਇਹ ਸੈਂਸਰ ਵਾਲੀ ਹੁੰਦੀ ਹੈ ਜੀ।
ਇਹ ਕਿੰਨੇ ਰੁਪਏ ਦੀ ਆ ਬਾਈ?
ਇਹ ਸਿਰਫ ਢਾਈ ਸੌ ਰੁਪਏ ਜੀ।
ਲੈ ਵੀ ਢਾਈ ਸੌ ਰੁਪਏ ਦੀ ਆਈਟਮ ਆ ਗਈ, ਦੇਖ ਸਕਦੇ ਹੋ। ਵਧੀਆ ਆਈਟਮ ਆ ਵੀ, ਤੁਹਾਡੀ ਬਿਜਲੀ ਨਹੀਂ ਖਾਊਗੀ, ਮੇਨ ਗੱਲ ਇਹ ਆ ਬਈ ਨਾ।
ਹਾਂ, ਬਿਜਲੀ ਨਹੀਂ ਖਾਊ, ਮੇਨ ਤਾਂ ਗੱਲ ਹੈ।
ਦੇਖ ਸਕਦੇ
ਹੂੰ ਬਾਕੀ ਪਾਰਕ ਵਿੱਚ ਆਪਾਂ ਲਾ ਲਾਂਗੇ ਤਾਂ ਬਹੁਤ ਵਧੀਆ ਚੀਜ਼ ਹੈ ਪਾਰਕ ਵਾਸਤੇ।
ਪਾਰਕ 'ਚ ਲਾਈਟ, ਸਹੀ ਗੱਲ ਹੈ ਨਾ, ਬੰਦਾ ਕੋਲੇ ਆਊ ਆਟੋਮੈਟਿਕ ਚੱਲ ਪਊ ਨੀ।
ਹੂੰ ਜੇ ਕਿਸੇ ਨੇ ਹੈੱਡਫੋਨ ਲੈਣੇ ਨੇਗੇ, ਜੇ ਤਾਂ ਆਪਣੇ ਤੋਂ ਕੋਈ ਦੋ ਹਜ਼ਾਰ ਦਾ ਸਮਾਨ ਪਰਚੇਜ ਕਰਦਾ ਉਹਨੂੰ ਫ੍ਰੀ ਹੈਗਾ।
ਹੂੰ ਹੂੰ ਹੂੰ, ਫ੍ਰੀ ਆ ਉਹਨੂੰ ਹੈਂ।
ਹਾਂ, ਵੀਹ ਰੁਪਏ ਦੇ ਨੇ ਜੀ।
ਉੱਦਾਂ ਕਿੰਨੇ ਦੇ ਨੇ ਬਾਈ? ਉਹੀ ਦੇ ਦੀ ਯਾਰ, ਜੇ ਕੋਈ ਆਇਆ ਕੋਈ ਯਾਰ ਵੀ ਦੇ ਦਾਂਗੇ।
ਤਾਂ ਉਹੀ ਦੇ ਦਾਂਗੇ, ਤੁਸੀਂ ਕਹਤਾ ਉਹੀ ਦੇ ਦਾਂਗੇ, ਉਹੀ ਦੇ ਦਾਂਗੇ। ਹੋਰ ਦੱਸੋ।
ਠੀਕ ਆ। ਅੱਗੇ ਜੀ ਆਹ ਦਿਖਾ ਐਨਕਾਂ, ਆਹ ਐਨਕਾਂ ਦਿਖਾ।
ਆਹ ਐਨਕ ਆ ਗਈ ਆਪਣੇ ਕੋਲ ਇਹ 'ਚ,
ਲੈ ਵੀ ਨਵੀਂ ਚੀਜ਼ ਆਈ ਆ ਬਈ, ਤੁਹਾਨੂੰ ਇੱਕ ਆਪਾਂ ਦਿਖਾਉਣੇ ਆਗੇ।
ਜਿਵੇਂ ਪਹਿਲਾਂ ਮਾਸਕ ਆਈ ਤੀ ਨਾ, ਇਹ ਕੱਲੀ ਐਨਕ ਆ ਗਈ।
ਹਾਂਜੀ, ਉਹ ਕਿੱਥੇ ਆ? ਮਾਸਕ ਦਿਖਾ ਦੇ ਨਾਲ ਇਹਦੇ ਨਾ, ਨਾਲ ਬਈ ਮਾਸਕ ਦਿਖਾਉਣਾ ਤੁਹਾਨੂੰ ਆਪਾਂ।
ਮਾਸਕ ਵੀ ਦਿਖਾ ਦਿੰਨੇ ਆਪਾਂ।
ਉਹ ਅਗਲੇ ਦੀ ਇੱਛਾ ਹੋਊ ਵੀ ਕੀ ਲੈਣਾ ਹਨਾ।
ਹੂੰ
ਦੇਖ ਸਕਦੇ ਹੋ ਬਾਈ, ਇਹ ਵਾਲੇ ਨੇ ਡੇ ਐਂਡ ਨਾਈਟ ਵਾਲੇ ਹਨਾ।
ਜੀ,
ਲੈ ਵੀ ਮਿੱਤਰੋ ਦੇਖ ਸਕਦੇ ਹੋਗੇ, ਇਹ ਲਾਈ ਮਾਸਕ ਮਾੜਾ ਜਿਹਾ ਫੇਸ ਤੇ, ਇਹ ਵੀ ਤੁਹਾਨੂੰ ਆ ਵੀ ਦਿਖਾਉਣਾ ਲਾ ਕੇ ਇਹ ਵੀ ਕਿਵੇਂ ਕੰਮ ਕਰਦੀ ਹੈ ਨਾ।
ਲੈ ਵੀ ਇਹ ਬਈ ਚੀਜ਼ ਨਾ ਦੋਨੇ ਮੋਟਰਸਾਈਕਲ ਵਾਲੇ ਵੀਰਾਂ ਵਾਸਤੇ ਬਹੁਤ ਵਧੀਆ ਨੇ।
ਹਾਂਜੀ ਹਾਂ, ਬਹੁਤ ਵਧੀਆ ਜੀ।
ਕਿਉਂ ਰੇਸੂ ਬਈ? ਠੀਕ ਹੈ, ਰਾਤ ਵਾਸਤੇ ਨੇ ਜ਼ਿਆਦਾ ਮੇਨ ਇਹ।
ਹਾਈ ਨਾਈਟ ਵਿਜ਼ਨ ਚ ਆ ਜਾਂਦੇ ਨੇ ਜੀ।
ਇਹ ਵੀ ਨਾਈਟ ਵਿਜ਼ਨ ਦੇ ਵਿੱਚ ਨੇ। ਕਿੰਨੇ ਕਿੰਨੇ ਰੁਪਏ ਦੀ ਆਈਟਮਾਂ ਨੇ ਬਈ ਇਹ ਦੋਨਾਂ ਦਾ?
ਦੋਨਾਂ ਦਾ ਡੇਢ ਸੌ ਰੁਪਏ ਰੇਟ ਆ ਜੀ।
ਕਿਵੇਂ ਜੀ?
ਡੇਢ ਡੇਢ ਸੌ ਰੁਪਿਆ ਆ ਵੀ, ਡੇਢ ਸੌ ਆ ਵੀ, ਡੇਢ ਸੌ।
ਇਹ ਵੀ ਡੇਢ ਸੌ, ਠੀਕ ਹੈ ਜੀ।
ਹੂੰ
ਇਹ ਵੱਡੀ ਆ ਯਾਰ, ਇਹ ਛੋਟੀ ਹੈ, ਕਿਵੇਂ ਗੱਲਬਾਤ ਕਿਵੇਂ, ਜਾਂ ਫਿਰ ਕੁਆਲਿਟੀ ਦਾ ਫਰਕ ਆ ਬਈ?
ਕੁਆਲਿਟੀ ਦਾ ਫਰਕ ਰਹਿੰਦੀ ਹੈਗਾ।
ਅੱਛਾ ਜੀ।
ਹੂੰ
ਇਹ ਵੀ ਸਿਰਫ ਡੇਢ ਡੇਢ ਸੌ ਰੁਪਏ ਦੀ ਆਈਟਮਾਂ ਨੇ, ਠੀਕ ਹੈ ਜੀ। ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ, ਬਹੁਤ ਚੰਗੀ ਚੀਜ਼ ਹੈ ਵੀ ਯਾਰ।
ਇੱਕ ਜਿਹੜੇ ਆਈਫੋਨ ਵਰਤਦੇ ਨੇ ਸਾਡੇ ਵੀਰ ਫੋਨ,
ਹੋਰ ਬਈ? ਸਹੀ ਗੱਲ ਆ ਬਈ, ਸਾਨੂੰ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈਗੀ ਨਾ ਹੀਟ ਦੀ।
ਹਾਂ ਹੀਟ ਦੀ, ਆ ਆ ਆਪਣੇ ਕੋਲੇ ਮੋਬਾਈਲ ਕੂਲਿੰਗ ਕਰਨ ਵਾਸਤੇ।
ਠੀਕ ਆ। ਲੈ ਵੀ ਮੋਬਾਇਲ ਨੂੰ ਨਾ ਕੂਲਿੰਗ ਕਰਨ ਵਾਸਤੇ ਜਮਾਂ ਠੰਡਾ ਕਰ ਦੂ, ਬਰਫ਼ ਵਰਗਾ ਅਸੀਂ ਲਾਇਆ ਸੀਗਾ।
ਹਾਂ, ਇਹ ਮੋਬਾਈਲ ਦੇ ਮਗਰ ਲੱਗ ਜੂਗਾ, ਠੀਕ ਹੈ ਨਾ? ਤੇ ਆ ਲੀਡ ਆਊ ਨਾਲ, ਇਹ ਲਾ ਲਿਓ, ਇਹ ਜਮਾ ਬਰਫ ਵਾਂਗੂ ਠੰਡਾ ਕਰ ਦੂਗਾ ਫੋਨ ਨੂੰ।
ਹਾਂਜੀ, ਉਸ ਤੋਂ ਬਾਅਦ? ਅੱਛਾ, ਠੀਕ ਹੈ। ਬੈਟਰੀ ਬੈਂਕ ਦੇ ਉੱਤੇ ਲੱਗੂ ਬਈ ਇਹ ਚਾਰਜ?
ਇਹ ਚਾਰਜ ਤੇ ਲਾ ਲਓ ਚਾਹੇ ਪਾਵਰ ਬੈਂਕ ਤੇ ਲਾ ਲਓ, ਦੋਨਾਂ ਤੇ ਕੰਮ ਕਰੂਗਾ।
ਲੈ ਵੀ ਮੋਬਾਇਲ ਨੂੰ ਨਾ ਸਕਿੰਟਾਂ ਦੇ ਵਿੱਚ ਠੰਡਾ ਕਰਨ ਵਾਸਤੇ ਜ਼ਿਆਦਾਤਰ ਆਈਫੋਨ ਵਾਲਿਆਂ ਨੂੰ ਇਹ ਆਈਟਮ ਬਾਈ ਜੀ ਵਧੀਆ ਹੈਗੀ।
ਹਾਂ,
ਇਹ ਤਾਂ ਬਾਈ ਸਾਰੇ ਮੇਰੇ ਵੀਰ ਜਿੰਨੇ ਵੀ ਯੂਟਿਊਬਰ ਨੇ ਤੇ ਇੱਕ ਇੱਕ ਬਾਈ ਸਾਰੇ ਜਾਣੇ ਮੰਗਾ ਕੇ ਰੱਖੋ। ਕਿੰਨੇ ਰੁਪਏ ਦੀ ਆਈਟਮ ਹੋਈ ਇਹ?
ਇਹ ਸੱਤ ਸੌ ਰੁਪਏ ਦੀ ਹੈ ਜੀ।
ਸਿਰਫ ਸੱਤ ਸੌ ਦੀ।
ਹਾਂਜੀ ਹਾਂ।
ਲੈ ਵੀ ਸੱਤ ਸੌ ਰੁਪਏ ਦੀ ਆਈਟਮ ਹੈਗੀ, ਸਾਰੇ ਮੇਰੇ ਵੀਰ ਇੱਕ ਇੱਕ ਵਾਰ ਜ਼ਰੂਰ ਮੰਗਾ ਲਓ ਇਹ ਚੀਜ਼। ਹੋਰ ਬਾਈ ਕੀ ਚੀਜ਼ ਯਾਰ ਮੇਰਾ?
ਹੋਰ ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ,
ਬਾਈ ਆਈਟਮਾਂ ਬਹੁਤ ਜ਼ਿਆਦਾ ਨੇ, ਉਹਨੂੰ ਕੀ ਦਿਖਾ ਦਈਏ ਕੀ ਛੱਡ ਦਈਏ।
ਇਹ ਆਪਣੇ ਕੋਲੇ ਲਾਈਟਰ ਆ ਜਾਂਦਾ ਜੀ।
ਹਾਂ ਜੀ,
ਇਹ ਹਲੋ,
ਲੈ ਵੀ ਇਹ ਵੀ,
ਚੁੱਲ੍ਹੇ 'ਚ ਵੀ ਅੱਗ ਮਚਾ ਲਓ ਚਾਹੀਦੀ ਇਹ 'ਚ, ਠੀਕ ਹੈ, ਚਾਹੇ ਗੈਸ ਤੇ ਮਚਾ ਲਓ।
ਹਾਂ ਜੀ, ਆ ਆ ਦਿਖਾ ਦੇ, ਇਧਰ ਉੱਪਰ ਦਿਖਾਈ। ਲੈ
ਦੇਖੋ ਪੂਰਾ ਵਧੀਆ ਹੋਊਗਾ, ਅੱਗ ਮਚਾਉਂਦਾ ਇਹ,
ਯਾਨੀ ਕਿ ਬਈ ਹੁਣ ਮਾਚਿਸ ਦੀਆਂ ਡੱਬੀਆਂ ਫੂਕਣ ਦੀ ਲੋੜ ਨਹੀਂ ਹੈਗੀ, ਚਾਰਜ ਕਰ ਲਓ ਬਈ, ਚਾਰਜ ਹੋਊ ਇੱਥੋਂ ਆਰਾਮ ਨਾਲ।
ਲੋੜ ਨਹੀਂ। ਕਿਹੜਾ ਚਾਰਜ ਕਰਕੇ ਪੰਦਰਾਂ ਪੰਦਰਾਂ ਵੀਹ ਦਿਨ ਕੱਢ ਜਾਂਦਾ ਗਾ। ਹੂੰ
ਲੈ ਵੀ ਅੱਗ ਲਾਉਂਦੋ ਪੂਰਾ ਨਾ, ਦੇਖ ਸਕਦੇ ਹੋਗੇ।
ਹੂੰ
ਕਿੰਨੇ ਰੁਪਏ ਦੀ ਆਈਟਮ ਬਈ ਇਹ?
ਇਹ ਡੇਢ ਸੌ ਜੀ।
ਲੈ ਵੀ ਡੇਢ ਸੌ ਰੁਪਏ ਦੀ ਆਈਟਮ ਆ ਗਈ।
ਜਾਂ ਆਪਾਂ ਆਮ ਲਾਈਟਰ ਵੀ ਲੈਣ ਜਾਂਦੇ ਹਾਂ, ਸੌ ਡੇਢ ਸੌ ਦਾ ਉਹ ਹੁੰਦਾ ਗਾ, ਆਪਾਂ ਤੁਹਾਨੂੰ ਇਲੈਕਟ੍ਰਿਕ ਦੇ ਰਹੇ ਹਾਂ ਉਹਦੇ ਵਿੱਚ ਹੈ ਜੀ।
ਹਾਂ ਸਹੀ ਗੱਲ ਆ, ਸਹੀ ਗੱਲ ਆ। ਉਹ ਮੁੱਕ ਜਾਂਦਾ ਛੇਤੀ ਯਾਰ, ਫੇਰ ਦੁਬਾਰਾ ਦੁਬਾਰਾ ਰੀਫਿਲ ਕਰੀ ਚੱਲੋ ਨਾ।
ਹਾਂ, ਤੇ ਆ ਜਾਂਦੀ ਆਪਣੇ ਕੋਲੇ
ਹੂੰ ਪਾਰਕਿੰਗ ਲਾਈਟ ਜੀ ਨਾ ਤਾਂ ਕੀ ਚੇਨ?
ਇਹ ਕੀ ਚੇਨ ਹੁੰਦੀ ਹੈਗੀ।
ਅੱਛਾ, ਡਾਊਨ ਹੋਈ ਹੋਈ ਹੈ।
ਹੂੰ ਡਾਊਨ ਪਈ ਹੋ ਗਈ, ਪਈ ਹੋ ਜਾਂਦੀ ਹੈਗੀ। ਦਿਖਾ ਦਿੰਦੇ ਹੋਰ ਵਾਧੂ ਪਿਆ ਆਪਣੇ ਕੋਲ ਸਟਾਕ।
ਇਹ ਵੀ ਕੀ ਚੇਨ ਆ ਗਈ। ਲੈ ਵੀ ਲਾਈਟ ਬਹੁਤ ਆ ਨਾ ਯਾਰ, ਚਾਨਣ ਬਹੁਤ ਆ ਬਈ, ਦੇਖ ਸਕਦੇ ਹੋਗੇ।
ਆ ਦੇਖੋ, ਚਾਨਣ ਬਹੁਤ ਹੁੰਦਾ ਇਹਦਾ।
ਦਿਖਾਈ ਇਧਰ, ਕੁਆਲਿਟੀ ਵਾਜੂ ਨਾ ਦੇ ਨਾਲ ਵੀਡੀਓ ਦੀ ਦੇਖ ਕੇ। ਲੈ ਇਹ ਕਿੰਨੇ ਰੁਪਏ ਦੀ ਆ ਬਈ?
ਇਹ ਸੌ ਰੁਪਏ ਦੀ ਜੀ।
ਇਹ ਵੀ ਸਿਰਫ ਸੌ ਰੁਪਏ ਦੀ ਹੈਗੀ। ਲਾ ਦੇ ਲਾਈਟ, ਇਹਨੂੰ ਬੰਦ ਕਰ ਦਿੰਦੇ ਆਪਾਂ। ਇਹ ਵੀ ਲੈ। ਇਹ ਕੀ ਚੀਜ਼ ਆ ਗਈ ਬਈ?
ਇਹ ਬਈ ਅੱਜ ਕੱਲ੍ਹ ਆਪਣੇ ਘਰਾਂ ਦਾ ਆਮ ਜ਼ਰੂਰਤ ਹੋ ਗਈ।
ਹੂੰ
ਆਪਾਂ ਹਨਾ ਕੋਈ ਸੌਦਾ ਇਕੱਠਾ ਲਿਆਉਂਦੇ ਆਂਗੇ, ਹਲਦੀ ਲਾ ਲਓ, ਨੂਣ, ਮਿਰਚ, ਨਮਕ ਹਨਾ, ਜਾਂ ਨਮਕੀਨ, ਆਪਾਂ ਕਿਹਨਾਂ ਖੋਲ੍ਹ ਲੈਂਦੇ, ਬਾਅਦ ਚੋਂ ਕਈ ਦਿਨਾਂ ਹੀ ਪਿਆ ਰਹਿੰਦਾ, ਖੁੱਲ੍ਹਾ ਖਰਾਬ ਹੋ ਜਾਂਦਾ ਗਾ।
ਹਾਂ, ਪੈਕਟ ਵਾਲੀਆਂ ਆਈਟਮਾਂ। ਹਾਂ ਹਾਂ, ਸੀਲ ਆ।
ਇਹ ਚੀਜ਼ ਉਹਦੇ ਸੀਲਰ ਆ, ਠੀਕ ਹੈ, ਚਾਰਜੇਬਲ ਆ ਇਹ।
ਹੂੰ ਹਾਂ।
ਔਨ ਕਰੋ ਇਹਨੂੰ, ਜਿਹੜਾ ਵੀ ਆਪਣਾ ਕੋਈ ਪੈਕਟ ਹੈਗਾ ਐਂ ਲਾ ਕੇ ਬਸ ਉਹਨੂੰ ਐਂ ਦੱਬ ਕੇ ਲਵੋਂ ਦੀ ਕੱਢ ਦਿਓ, ਨਾਲ ਦੀ ਨਾਲ ਸੀਲ ਹੋ ਜਾਊਗਾ।
ਹੂੰ ਉਹ ਸੀਲ ਹੋ ਜਾਊਗਾ।
ਵਿੱਚ ਕਟਰ ਵੀ ਹੈ ਜੇ ਕੱਟਣਾਗਾ, ਆਹ ਬਟਨ ਕਟਰ ਦਾ ਕੰਮ ਕਰਦਾ ਹੈ, ਨਾਲ ਦੀ ਨਾਲ ਸੀਲ ਕਰ ਦੂਗਾ।
ਠੀਕ ਆ, ਸਹੀ ਗੱਲ ਆ ਓਏ, ਨਾ ਨਾ ਕਰ ਦੇ।
ਤੁਹਾਡੀ ਜਿਹੜਾ ਸਮਾਨ ਤੇ ਪੈਸੇ ਲੱਗੇ ਨੇ ਉਹ ਖਰਾਬ ਨਹੀਂ ਜਾਣਗੇ, ਸਮਾਨ ਨਹੀਂ ਖਰਾਬ ਹੋਊ।
ਲੈ ਵੀ ਮਿੱਤਰੋ, ਆਹ ਚੀਜ਼ ਵੀ ਚੰਗੀ ਹੈ ਨਾ, ਦੇਖ ਸਕਦੇ। ਇਹ ਕਿੰਨੇ ਰੁਪਏ ਦਾ ਬਾਈ?
ਇਹ ਇੱਕ ਸੌ ਵੀਹ ਰੁਪਏ ਸਿਰਫ ਜੀ,
ਲੈ ਵੀ ਇੱਕ ਸੌ ਵੀਹ ਰੁਪਏ ਦੀ ਆਈਟਮ ਆ ਗਈ, ਇਹ ਵੀ ਹਰੇਕ ਘਰੇ ਹੋਣੀ ਚਾਹੀਦੀ ਹੈਗੀ।
ਜ਼ਰੂਰਤ ਅੱਜ ਕੱਲ੍ਹ ਦਾ ਇਹ।
ਇਹ ਆਈਟਮਾਂ ਆਉਂਦੀਆਂ ਕਿੱਥੋਂ ਨੇ ਯਾਰ ਇੰਨੀਆਂ ਹਨਾ?
ਇਹ ਤੁਹਾਨੂੰ ਪਤਾ ਆਪਣੀ ਇੰਡੀਆ 'ਚ ਤਾਂ ਬਣਦੀ ਨਹੀਂ, ਇਹ ਬਾਹਰੋਂ ਆਉਂਦੇ ਨੇਗੀਆਂ, ਮੇਡ ਇਨ ਚਾਈਨਾ ਹੁੰਦੀ ਇਹ ਇਹ ਚੀਜ਼।
ਹੂੰ ਹਾਂ, ਬਾਹਰੋਂ ਆਉਂਦੇ ਨਾ, ਮੇਡ ਇਨ ਚਾਈਨਾ ਆਉਂਦੀਆਂ ਨਾ ਨਾ।
ਹਾਂ,
ਲੈ ਵੀ ਮਿੱਤਰੋ, ਇੱਕ ਸੌ ਵੀਹ ਰੁਪਏ ਦੇ ਨਾ, ਇੱਕ ਸੌ ਵੀਹ ਦੀ।
ਸਿਰਫ ਇੱਕ ਸੌ ਵੀਹ ਰੁਪਏ ਜੀ।
ਇੱਕ ਚੀਜ਼ ਹੋਰ ਦੇਖੀ ਸੀ ਮੈਂ ਉਰੇ, ਇਹ ਕਿਹੜੀ ਚੀਜ਼ ਦੇਖੀ ਤੇ?
ਇੱਕ ਤੁਹਾਨੂੰ ਹੋਰ ਦਿਖਾ ਦਿੰਦੇ ਹੈਗੇ, ਇੱਕ ਆ ਜਾਂਦਾ ਜੀ ਆਪਣੇ ਕੋਲੇ ਲੋਹੇ ਦਾ ਆਪਣਾ ਟੇਬਲ ਸਟੈਂਡ ਕਹਿੰਦੇ ਨੇ ਕਿ ਮੋਬਾਈਲ ਵਾਸਤੇ, ਮੋਬਾਈਲ ਹੋਲਡਰ ਆ ਜਾਂਦਾ ਗਾ।
ਹਾਂ। ਹੂੰ ਤੇ ਮੋਬਾਇਲ ਹੋਲਡਰ ਆ। ਹੂੰ
ਆ ਲਓ, ਪੂਰਾ ਵਧੀਆ ਹੈਗਾ, ਘੁੰਮਦਾ ਵੀ ਹੈ ਇਹ ਦੇਖੋ।
ਟੇਬਲ ਤੇ, ਟੇਬਲ ਤੇ ਰੱਖਣ ਵਾਸਤੇ ਆ ਨਾ ਇਹ।
ਹੂੰ, ਟੇਬਲ ਤੇ ਰੱਖਣ ਵਾਸਤੇ ਆ, ਦੇਖੋ ਜਿਵੇਂ ਮਰਜ਼ੀ ਕਰ ਲਓ, ਲੋਹੇ ਦਾ ਹੈਗਾ, ਮੇਨ ਗੱਲ ਆ ਜਿਹੜੀ।
ਸਹੀ ਗੱਲ ਆ ਜੀ। ਇਹ ਕਿੰਨੇ ਰੁਪਏ ਦਾ ਬਈ?
ਇਹ ਸੌ ਰੁਪਏ ਦਾ ਜੀ।
ਠੀਕ ਆ। ਇੱਕ ਆਹ ਦਿਖਾ ਮੈਨੂੰ ਕੈਮਰਾ ਜਾ ਯਾਰ, ਕੀ ਚੀਜ਼ ਪਈ ਹੈਗੀ।
ਆਹ ਹਾਂ, ਇਹ ਵਾਈਫਾਈ ਕੈਮਰਾ ਹੁੰਦਾ ਜੀ।
ਹਾਂ, ਲੈ ਵੀ ਵਾਈਫਾਈ ਕੈਮਰਾ, ਇਹ ਕਿਵੇਂ ਕੰਮ ਕਰਦਾ ਬਈ?
ਹੂੰ, ਇਹ ਵਾਈਫਾਈ ਨਾਲ ਜੁੜ ਕੇ ਜੀ ਆਪਣਾ ਮੋਬਾਈਲ ਨਾਲ ਅਟੈਚ ਹੁੰਦਾ, ਛੋਟਾ ਜਿਹਾ ਕੈਮਰਾ ਹੁੰਦਾ ਇਹ।
ਹੂੰ ਠੀਕ ਆ।
ਹੂੰ, ਐਪਲੀਕੇਸ਼ਨ ਹੁੰਦੀ ਨਾਲ ਡਾਊਨਲੋਡ ਹੋ ਜਾਂਦੀ ਉਹ।
ਐਪਲੀਕੇਸ਼ਨ ਹੁੰਦੀ ਫੋਨ ਦੇ ਵਿੱਚ ਕੋਈ ਦੀ? ਲੈ ਮਿੱਤਰੋ, ਦੇਖ ਸਕਦੇ ਹੋਗੇ, ਘੈਂਟ ਚੀਜ਼ ਹੈਗੀ ਇਹ ਵੀ, ਤੁਸੀਂ ਲਾ ਕਰ ਸਕਦੇ। ਕਿੰਨੇ ਰੁਪਏ ਦੀ ਹੈ ਬਈ ਇਹ?
ਇਹ ਤਿੰਨ ਸੌ ਰੁਪਏ ਜੀ।
ਤਿੰਨ ਸੌ ਰੁਪਏ ਦੀ।
ਹੂੰ,
ਤੇ ਮਿੱਤਰੋ, ਆਈਟਮਾਂ ਜ਼ਿਆਦੇ ਨੇ, ਕੀ ਦਿਖਾ ਦਈਏ ਕੀ ਛੱਡ ਦਈਏ ਆਪਾਂ ਨਾ।
ਆਹ ਆ ਗਿਆ ਜੀ ਆਪਣੇ ਕੋਲੇ ਕੈਪਸੂਲ ਅੰਬਰੇਲਾ, ਛਤਰੀ ਇਹਦੇ ਵਿੱਚ, ਇਹ 'ਚ ਛਤਰੀ ਹੈ ਜੀ।
ਸਤਰੀ ਕਿਤੇ ਕੈਪਸੂਲ ਵੱਡਾ ਵੱਡਾ। ਲੈ ਵੀ ਮੀਂਹ ਦਾ ਟਾਈਮ ਆ ਨਾ ਹੁਣ, ਅੱਜ ਵੀ ਸਾਰਾ ਦਿਨ ਹੋ ਗਿਆ ਬਈ ਪੈਂਦੇ ਨਾ ਮੀਂਹ।
ਮੀਂਹ ਦਾ ਟਾਈਮ, ਬਰਸਾਤਾਂ ਸਹੀ ਹੈ।
ਦੱਸ ਕਿਵੇਂ ਖੁੱਲੂ ਬਈ ਇਹ?
ਬਸ ਇਦਾਂ ਹੀ ਖੋਲ੍ਹਣੇ ਆ ਵੀਰੇ, ਠੀਕ ਹੈ।
ਹੂੰ ਹੂੰ
ਖੁੱਲ੍ਹ ਗਈ, ਇਹਨੂੰ ਖਿੱਚੋ, ਆਹ ਬਟਨ ਹੈਗਾ ਦੱਬੋ, ਤੁਹਾਡਾ ਅੰਬਰੇਲਾ ਤਿਆਰ ਹੈਗਾ ਬਣ ਕੇ।
ਹੂੰ ਚੱਕ ਬਈ।
ਆਹ ਲਓ ਜੀ, ਸਿੰਗਲ ਬੰਦੇ ਵਾਸਤੇ ਬਹੁਤ ਵਧੀਆ।
ਲੈ ਵੀ ਐਡੇ ਕੁ ਕੈਪਸੂਲ ਦੇ ਵਿੱਚ, ਗਿੱਠ ਦੇ ਵਿੱਚ ਕਿੱਡੀ ਵੱਡੀ ਛਤਰੀ ਆ, ਦੇਖ ਸਕਦੇ ਹੋ ਨਾ। ਇਹ ਕਿੰਨੇ ਰੁਪਏ ਦੀ ਹੈ ਬਈ?
ਇਹ ਜੀ ਆਪਾਂ ਇਹਦੀ ਤਿੰਨ ਸੌ ਤੀਹ ਰੁਪਈਆਂ ਦੇ ਵਿੱਚ ਘਰ ਤੱਕ ਪਹੁੰਚ ਕਰ ਦਾਂਗੇ।
ਹੂੰ ਤਿੰਨ ਸੌ ਤੀਹ ਰੁਪਈਆਂ ਦੇ ਵਿੱਚ।
ਹਾਂ
ਇਹ ਵੀ ਬਈ ਮੰਗਾਈ ਲੋ ਗਿਆ, ਇਹ ਲੋੜ ਅੱਜ ਕੱਲ੍ਹ ਤਾਂ ਹੁਣ ਜ਼ਿਆਦਾ।
ਹਾਂ, ਹੂੰ, ਬਹੁਤ ਬਹੁਤ ਵਧੀਆ ਬਾਈ। ਐਂ ਇਕੱਠੀ ਹੋ ਜਾਂਦੀ ਇਹ, ਵਿੱਚ ਪੈ ਜਾਂਦੀ ਇਹਦੇ ਇਕੱਠੀ ਹੋ ਕੇ।
ਹੂੰ ਹੂੰ ਅੱਛਾ, ਪੈ ਜੂ ਦੇ ਵਿੱਚ ਇਹ।
ਹੂੰ, ਵਿੱਚ ਪੈ ਜਾਂਦੀ ਹੈ ਦੁਬਾਰੇ।
ਇਹ ਵੀ ਦੁਬਾਰੇ ਫੇਰ ਵਿੱਚ ਪਾ ਕੇ ਰੱਖ ਦੋ ਨਾ ਜਦੋਂ ਲੋੜ ਨਹੀਂ ਹੈਗੀ, ਸੁਕਾਓ ਉਹਦੇ ਵਿੱਚ ਪਾ ਦਿਓ।
ਆ ਲਓ ਹੋਰ। ਹੂੰ, ਇਹਦੇ ਵਿੱਚ ਆਪਣੇ ਕੋਲੇ ਗੱਡੀਆਂ ਵਾਲਿਆਂ ਵਾਸਤੇ ਵੀ ਆਉਂਦਾ ਹੈਗਾ ਸਪੈਸ਼ਲ ਉਹ, ਪਰ ਧੁੱਪ ਤੋਂ ਬਚਣ ਵਾਸਤੇ ਆ ਉਹ, ਇਹਦੇ ਵਾਸਤੇ ਨਹੀਂ ਹੈਗਾ ਉਹ।
ਕਿਵੇਂ ਜੀ? ਅੱਛਾ।
ਆ ਆ ਜਾਂਦਾ ਹੈਗਾ ਜਿਹਨਾਂ ਦੇ ਗੱਡੀਆਂ ਧੁੱਪੇ ਪਾਰਕਿੰਗ ਕਰਨੀ ਪੈਂਦੀ ਹੈ ਨਾ, ਠੀਕ ਹੈ।
ਹੂੰ
ਆ ਲਓ,
ਵੱਡੀ ਛਤਰੀ ਹੈ ਇਹ।
ਇਹ ਡੈਸ਼ਬੋਰਡ ਤੇ ਲੱਗੂ ਜੀ,
ਹੂੰ ਲੈ ਵੀ ਹਾਂ, ਵਾਪਸ ਹੋ ਜੂ।
ਜਿਹੜੇ ਧੁੱਪ ਇਹਦੇ ਉੱਤੇ ਪਊਗੀ ਵਾਪਸ ਹੋ ਜਾਊਗਾ।
ਹੈਂ,
ਹੂੰ, ਅੰਦਰ ਗਰਮੈਸ਼ ਨਹੀਂ ਭਰੂ ਗੱਡੀ 'ਚ।
ਅੰਦਰ ਲੱਗੂ ਕਿ ਬਾਹਰ ਲੱਗੂ ਬਈ ਇਹ?
ਇਹ ਅੰਦਰ ਲੱਗਦਾ ਹੁੰਦਾ ਜੀ, ਬਾਹਰ ਤਾਂ ਕੋਈ ਨਾ ਕੋਈ ਚੱਕ ਕੇ ਲੈ ਜਾਊਗਾ,
ਅੱਛਾ, ਅੰਦਰਲੇ ਪਾਸੇ ਲੱਗੂ। ਐਂ ਲੱਗ ਨਹੀਂ ਛੱਡਣਾ ਬਾਹਰ ਕਿਸੇ ਨੂੰ ਨਾ।
ਛੱਡਣਾ ਨਹੀਂ
ਬਾਕੀ ਬਈ ਐਂ ਕੰਮ ਵੀ ਆ ਜੂ ਐਮਰਜੈਂਸੀ ਦੇ ਵਿੱਚ ਨਾ, ਐਮਰਜੈਂਸੀ ਕੰਮ ਆ ਜਾਂਦਾ।
ਕੰਮ ਵੀ ਲੈ। ਹਾਂ, ਆੜੇ ਥਾੜੇ ਕੰਮ ਲੈਤਾ ਜਾਂਦਾ।
ਬਾਕੀ ਬਈ ਜਿਹੜੇ ਮੇਰੇ ਵੀਰ ਗੱਡੀ ਵਾਲੇ ਨੇ, ਉਹ ਆਹ ਇੱਕ ਇੱਕ ਜ਼ਰੂਰ ਮੰਗਾ ਕੇ ਰੱਖੋ, ਕਿਉਂਕਿ ਗਰਮੀ ਬਹੁਤ ਆ ਗਈ ਹੁਣ ਤਾਂ।
ਹੂੰ
ਵੈਸੇ ਠੰਡ ਹੋਈ ਪਈ ਹੈਗੀ, ਪਰ ਅੱਗੇ ਜਾ ਕੇ ਗਰਮੀ ਵੀ ਆਊਗੀ।
ਹੂੰ, ਇੱਕ ਆਪਣੇ ਕੋਲ ਰੇਡੂ ਆ ਜਾਂਦਾ ਜੀ, ਇਹ ਫਿਲਿਪਸ ਦਾ ਓਰੀਜਨਲ ਰੇਡੂ ਹੈਗਾ।
ਹੋਰ ਕੀ ਆ ਬਈ? ਹਾਂ, ਓਰੀਜਨਲ ਹੈਗਾ?
ਆਨਲਾਈਨ, ਹਾਂ ਆਨਲਾਈਨ ਤੁਸੀਂ ਇਹਦਾ ਰੇਟ ਸਰਚ ਕਰ ਲਿਓ।
ਕਿੰਨੇ ਕੁ ਦਾ ਹੋਊ ਬਈ ਆਨਲਾਈਨ ਆਪ?
ਆਨਲਾਈਨ ਇਹ ਗਿਆਰਾਂ ਸੌ ਦਾ ਬੋਲ ਰਹੇ ਨੇਗੇ, ਸਾਢੇ ਦਸ, ਇੱਕ ਹਜ਼ਾਰ ਪੰਜਾਹ, ਗਿਆਰਾਂ ਸੌ ਐਵੇਂ ਰੇਟ ਹੈ ਇਹਦਾ।
ਹਾਂ, ਇਹ ਓਰੀਜਨਲ ਆ ਇਹ?
ਓਰੀਜਨਲ ਆ ਵੀਰੇ।
ਲੈ ਵੀ ਓਰੀਜਨਲ ਆਈਟਮ ਆ ਗਈ ਫਿਲਿਪਸ ਦੀ, ਦੇਖ ਸਕਦੇ। ਇਹ ਕਿੰਨੇ ਰੁਪਈਆਂ ਦਾ ਬਾਈ?
ਹਾਂ, ਇਹ ਵੀਰੇ ਆਪਾਂ ਸਿਰਫ ਛੇ ਸੌ ਦੇ ਵਿੱਚ ਦੇਵਾਂਗੇ, ਅੱਧ ਰੇਟ 'ਚ।
ਅੱਧ ਰੇਟ ਦੇ ਵਿੱਚ। ਲੈ ਵੀ ਸਿਰਫ ਛੇ ਸੌ ਰੁਪਏ ਦੇ ਵਿੱਚ। ਐਫ ਐਮ ਅਕਲਾ ਜਾਂ ਕੁਝ ਹੋਰ ਵੀ ਹੈ ਬਈ?
ਇਹ ਐਫ ਐਮ ਹੁੰਦਾ ਜੀ, ਰੇਡੂਆ, ਰੇਡੀਓ ਚੱਲਦਾ ਹੁੰਦਾ ਇਹ 'ਚ।
ਲੈ ਵੀ ਓਨਲੀ ਐਫ ਐਮ ਆ, ਰੇਡੀਓ ਚੱਲਦਾ ਬਈ। ਜਿਹੜੇ ਮੇਰੇ ਵੀਰ ਨਾ ਰੇਡੀਓ ਸੁਣਨ ਦੇ ਸ਼ੌਕੀਨ ਨੇ, ਸਿਰਫ ਛੇ ਸੌ ਰੁਪਏ ਦੇ ਵਿੱਚ ਓਰੀਜਨਲ ਆਈਟਮ ਆ ਗਈ।
ਹਾਂ ਹੂੰ
ਠੀਕ ਹੈ ਜੀ। ਚਾਰਜ ਹੁੰਦੀ ਹੈ ਬਈ ਇਹ?
ਇਹ ਨਹੀਂ ਸੈੱਲ ਵਾਲਾ ਹੁੰਦਾ ਜੀ, ਵੱਡੇ ਵੱਡੇ ਸੈੱਲ ਪੈਂਦੇ ਹੁੰਦੇ ਨੇ ਇਹਦੇ ਵਿੱਚ।
ਸੈੱਲ ਆਉਂਦੇ। ਅੱਛਾ ਠੀਕ ਹੈ, ਵੱਡਾ ਸੈੱਲ ਪੈਂਦਾ ਇਹ ਵਾਲਾ।
ਹਾਂ, ਦੋ ਸੈੱਲ ਪੈਣਗੇ ਇਹ 'ਚ।
ਕਿੰਨੇ ਪੈਂਦੇ ਨੇ ਬਈ ਇਹ? ਦੋ ਸੈੱਲ ਪੈਂਦੇ ਨੇ।
ਹੂੰ ਹਾਂ, ਤੇ ਆਪਣੇ ਕੋਲ ਇੱਕ ਆ ਜਾਂਦੇ ਗੀ ਡੈਕੋਰੇਸ਼ਨ ਵਾਸਤੇ, ਮੋਬਾਈਲ ਸੈਂਡ ਪੇਂਟਿੰਗ, ਆ ਲਓ।
ਠੀਕ ਆ, ਇਹ ਤਾਂ ਕੁਛ ਹੁੰਦੇ ਨਹੀਂ ਫਿਰ ਉਸ ਤੋਂ ਬਾਅਦ ਤਾਂ। ਹੂੰ ਠੀਕ ਹੈ ਜੀ। ਹੂੰ ਲੈ ਵੀ ਤੁਹਾਨੂੰ ਹੂੰ
ਠੀਕ ਹੈ, ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਰਹਿੰਦੇ ਹੈਗੇ ਹਨਾ, ਹੁਣ ਆਪਾਂ ਇਹ ਚੀਜ਼ਾਂ ਆਪਣੇ ਕੋਲੇ ਮਿਲਣਗੀਆਂ, ਇਹ ਆਪਾਂ ਘਰੇ ਦੇ ਦੇਵਾਂਗੇ ਤੁਹਾਨੂੰ ਉਰੇ,
ਫਿਲਮਾਂ ਵਾਲੀਆਂ ਆਈਟਮਾਂ ਨੇ ਬਈ ਇਹ, ਆਮ ਦੁਕਾਨ ਤੋਂ ਨਹੀਂ ਮਿਲਦੀਆਂ ਨਾ ਇਹ ਆਈਟਮਾਂ।
ਦੁਕਾਨ ਤੋਂ ਨਹੀਂ ਮਿਲਦੀਆਂ। ਆਹ ਦੇਖੋ, ਡਿੱਗਣ ਲੱਗ ਗਿਆ ਨਾ ਥੋੜਾ ਥੋੜਾ ਰੇਤਾ ਜਿਹਾ।
ਲੈ ਵੀ ਆਮ ਦੁਕਾਨ ਤੋਂ ਨਹੀਂ ਮਿਲਦੀ ਹੈਗੀਆਂ। ਠੀਕ ਆ,
ਹਾਂ, ਐਂ ਥੋੜਾ ਟਾਈਮ ਬਾਅਦ ਤੱਕ ਐਂ ਡਿੱਗੀ ਜਾਣਾ ਇਹਨੇ।
ਇਹ ਇਦਾਂ ਕਰਕੇ ਬਣ ਜੂ ਪੇਂਟਿੰਗ, ਜਿਵੇਂ ਆਹ ਬਣੀ ਹੋਈ ਆ ਬਈ ਥੱਲੇ ਹਨਾ, ਥੋੜਾ ਥੋੜਾ ਡਿੱਗੀ ਜਾਂਦਾ ਨਾ।
ਹਾਂ, ਥੋੜਾ ਥੋੜਾ ਡਿੱਗੀ ਜਾਂਦਾ ਰਹਿੰਦਾ ਇਹ। ਹੂੰ ਨਹੀਂ ਜੀ, ਇਹ ਬਿਨਾਂ ਵਿਦਆਊਟ ਲਾਈਟਿੰਗ ਵਾਲਾ।
ਇਹ ਲਾਈਟ ਤਾਂ ਨਹੀਂ ਹੈਗੀ ਇਹਦੇ ਵਿੱਚ ਬਈ ਨਾ? ਕੋਈ ਗੱਲ ਨਹੀਂ, ਆਪਾਂ ਬਈ ਲਾਈਟ ਵਾਲੀ ਲੈ ਕੇ ਆਵਾਂਗੇ ਅਗਲੇ ਵਾਰ।
ਹੂੰ ਹੂੰ ਜ਼ਰੂਰ।
ਇਹ ਕਿੰਨੇ ਰੁਪਏ ਦੀ ਆ ਬਈ?
ਇਹਦੀ ਤਿੰਨ ਸੌ ਦੇ ਵਿੱਚ ਘਰ ਪਹੁੰਚ ਕਰ ਦਾਂਗੇ ਜੀ ਆਪਾਂ।
ਹੂੰ ਲੈ ਵੀ ਸਿਰਫ ਤਿੰਨ ਸੌ ਰੁਪਏ ਦੇ ਵਿੱਚ ਘਰੇ ਪਹੁੰਚ ਹੋ ਜੂਗੀ।
ਹਾਂਜੀ।
ਕੀ ਰਹਿ ਗਿਆ ਬਈ ਹੋਰ?
ਹੋਰ ਆਪਣੇ ਕੋਲੇ ਜੀ ਆ ਗੰਨ ਮਸਾਜਰ ਆਈ ਹੈਗੀ, ਬਹੁਤ ਵਧੀਆ ਕੁਆਲਿਟੀ 'ਚ ਹੈਗੀ।
ਲੈ ਵੀ ਹੁਣ ਤੁਹਾਨੂੰ ਆਪਾਂ ਦਿਖਾਵਾਂਗੇ ਜੀ ਮਸਾਜ ਵਾਲੀਆਂ ਆਈਟਮਾਂ ਦੋ ਤਿੰਨ ਜਿਹੜੀਆਂ ਹੈਗੀਆਂ ਨੇ ਬਾਈ ਕੋਲੇ ਨਾ।
ਹੂੰ ਇਹ ਗੰਨ ਮਸਾਜਰ ਹੁੰਦੇ ਜੀ, ਤੁਸੀਂ ਚੱਕ ਕੇ ਦੇਖੋ ਪਹਿਲਾਂ, ਵਜਨ ਦੇਖੋ ਇਹਦਾ ਕਿੰਨਾ।
ਇਹ ਗੰਨ ਮਸਾਜਰ ਆ ਬਈ? ਵਜਨ ਬਹੁਤ ਆ ਯਾਰ ਹਨਾ।
ਹਾਂ, ਇਹ ਹੈਵੀ ਜਿਹਾ ਜੀ।
ਲੈ ਵੀ ਤੁਹਾਨੂੰ ਦਿਖਾ ਦਈਏ ਵੀ ਕਿਵੇਂ ਕੰਮ ਕਰ ਰਹੀ ਹੈ। ਤਿੰਨ ਤਿੰਨ ਚਾਰ ਆਈਟਮਾਂ ਨੇ ਇਹਦੇ ਵਿੱਚ ਨਾ।
ਹਾਂ, ਆਹ ਲੱਤਾਂ ਵਾਸਤੇ ਹੁੰਦਾ ਜੀ, ਆਹ ਜੁਆਇੰਟ ਵਾਸਤੇ ਆ ਜਾਂਦਾ ਹੈਗਾ, ਤੇ ਆਹ ਆਪਣੇ ਪੈਰਾਂ ਜਾਂ ਤਲੀਆਂ ਵਾਸਤੇ ਆ ਜਾਂਦਾ ਜੀ।
ਹਾਂ ਠੀਕ ਆ। ਲੈ ਵੀ ਇਦਾਂ ਕੰਮ ਕਰਦੀ ਹੈ ਇਹ, ਦੇਖੋ ਹਨਾ।
ਹਾਂ, ਲੱਤਾਂ ਬਾਹਾਂ ਤੇ ਜਿੱਥੇ ਮਰਜ਼ੀ ਕਰ ਲਓ।
ਆਈਟਮ ਬਾਹਲੀ ਘੈਂਟ ਆ ਬਈ ਮਿੱਤਰੋ, ਇਹ ਤਾਂ ਸਾਰੇ ਵੀਰ ਮੰਗਾ ਹੀ ਲਓ ਯਾਰ।
ਜਿਹੜੇ ਹੁਣ ਆਪ ਖੇਤ,
ਮੈਨੂੰ ਲੱਗਦਾ ਕੱਲੀ ਕੱਲੀ ਆਈਟਮ ਬਈ ਘਰੇ ਕੰਮ ਆਉਣ ਵਾਲੀ ਹੈਗੀ ਨਾ।
ਹਾਂ ਹੁਣ ਜਿਵੇਂ ਕੋਈ ਵੀ ਬੰਦਾ ਚਾਹੇ ਕੋਈ ਜੌਬ ਕਰਦਾ ਜਾਂ ਖੇਤ ਕੰਮ ਕਰਦਾ, ਥੱਕ ਜਾਂਦਾ ਨਾ, ਇਹਦੇ ਨਾਲ ਚਾਰ ਪੰਜ ਮਿੰਟ ਚ ਰਿਲੈਕਸ ਵਧੀਆ ਹੋ ਜਾਂਦਾ ਬੰਦਾ।
ਹੂੰ ਹਾਂ ਹੂੰ ਹਾਂ ਸਹੀ ਗੱਲ ਹੈ।
ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾ ਦਿੰਦਾ ਕਿ ਇਹ ਵੀਰੇ ਆਪਾਂ ਛੇ ਸੌ ਦੇ ਵਿੱਚ ਘਰੇ ਪਹੁੰਚ ਕਰਾਂਗੇ।
ਇਹ ਕਿੰਨੇ ਰੁਪਏ ਦੀ ਆਈਟਮ ਆ ਗਈ ਬਈ? ਲੈ ਵੀ ਛੇ ਸੌ ਰੁਪਏ ਦੇ ਵਿੱਚ ਤੁਹਾਡੇ ਘਰੇ ਪਹੁੰਚ ਹੋ ਜੂ ਆਹ ਚੀਜ਼ ਹੈ ਨਾ।
ਹੂੰ ਇੱਕ ਵੀਰੇ ਆਪਣੇ ਕੋਲ ਆ ਜਾਂਦਾ ਫੁੱਟ ਮਸਾਜਰ।
ਅੱਛਾ ਜੀ,
ਹਾਂ, ਇਹਦੀ ਆਪਾਂ ਢਾਈ ਸੌ ਦੇ ਵਿੱਚ ਘਰੇ ਪਹੁੰਚ ਕਰਾਂਗੇ।
ਢਾਈ ਸੌ ਰੁਪਏ ਦੇ ਵਿੱਚ।
ਹਾਂ, ਇਹ ਥੋੜ੍ਹਾ ਥੋੜ੍ਹਾ ਇਲੈਕਟ੍ਰਿਕ ਸ਼ੌਕ ਦਿੰਦਾ ਹੁੰਦਾ, ਇਹਦੇ ਉੱਪਰ ਲੱਗ ਜਾਂਦਾ, ਚਾਰਜ ਹੋ ਜਾਂਦਾ ਗਾ।
ਹੂੰ ਕਰੰਟ ਤਾਂ ਨਹੀਂ ਮਾਰਦਾ ਜ਼ਿਆਦੇ?
ਠੀਕ ਹੈ, ਹਲਕਾ ਹਲਕਾ ਕਰੰਟ ਮਾਰ ਦਿੰਦਾ, ਬਾਹਲਾ ਨਹੀਂ। ਹਾਂ, ਆਪਾਂ ਨੂੰ ਐਂ ਲੱਗੂ ਜਿਵੇਂ ਮਸਾਜ ਹੋ ਹੁੰਦੇ ਆ, ਇੱਥੇ ਤੱਕ ਇਹ ਮਤਲਬ ਨਾੜਾ ਖੋਲ ਦਿੰਦਾ, ਮਤਲਬ ਇਹ ਲੱਤਾਂ ਨੂੰ ਹਿਲਦੀਆਂ ਦੱਸਦੇ ਨੇ ਵੀ ਹਾਂ ਕੁਛ ਹੋ ਰਿਹਾ।
ਹਲਕਾ ਹਲਕਾ ਮਸਾਜ ਹੋਰ। ਅੱਛਾ ਇਹ ਮਿੱਤਰੋ, ਇਹ ਕਿੰਨੇ ਰੁਪਏ ਦੀ ਹੈ ਬਾਈ?
ਇਹ ਢਾਈ ਸੌ ਦੇ ਵਿੱਚ
ਲੈ ਵੀ ਢਾਈ ਸੌ ਰੁਪਏ ਦੇ ਵਿੱਚ ਫੁੱਟ ਮਸਾਜਰ ਆ, ਦੇਖ ਸਕਦੇ ਹੋਗੇ। ਮਸਾਜ ਵਾਲੀ ਆਈਟਮ ਹੋਰ ਵੀ ਹੈਗੀ ਕੋਈ ਆਪਣੇ ਕੋਲੇ ਬਾਈ?
ਬਸ ਦੋ ਨੇ ਜੀ ਆਪਣੇ ਕੋਲ ਫਿਲਹਾਲ, ਆਪਾਂ ਅੱਗੇ ਲਿਆ ਉਹ ਕਰਾਂਗੇ ਇਹਨੂੰ।
ਦੋ ਨੇ ਫਿਲਹਾਲ ਹੈਂ। ਹੂੰ ਠੀਕ ਆ।
ਇੱਕ ਹੁਣ ਜਿਵੇਂ ਮੀਂਹ ਦਾ ਸੀਜ਼ਨ ਚੱਲ ਰਿਹਾ ਨਾ, ਰੇਨ ਕੋਟ ਆਏ ਨੇਗੇ
ਹੂੰ ਠੀਕ ਆ ਜੀ।
ਡੇਢ ਡੇਢ ਸੌ ਦੇ,
ਲੈ ਵੀ ਡੇਢ ਡੇਢ ਸੌ ਦੇ ਰੇਨਕੋਟ ਨੇ, ਹੈਵੀ ਦੇ ਵਿੱਚ ਨੇ।
ਪੂਰੇ ਵਧੀਆ ਜਿਹੇ ਨੇਗੇ। ਹੂੰ ਹੂੰ
ਠੀਕ ਆ। ਇੱਦਾਂ ਵਾਲੇ ਨੇ ਜਿਵੇਂ ਆਏ ਨਾ ਬਟਨ ਵਾਲੇ ਨੇ।
ਹਾਂ, ਇੱਦਾਂ ਵਾਲੇ ਫ੍ਰੀ ਸਾਈਜ਼ ਹੁੰਦੇ ਨੇ ਜੀ,
ਲੈ ਵੀ ਆਹ ਬਟਨ ਵਾਲੇ ਨੇ, ਦੇਖ ਸਕਦੇ ਹੋ ਨਾ।
ਬਟਨ ਵਾਲੇ ਨੇ, ਫ੍ਰੀ ਸਾਈਜ਼ ਨੇ। ਇੱਕ ਮਿੰਟ, ਆ ਹੁਣ ਮੱਛਰਾਂ ਦਾ ਮੌਸਮ ਆ ਗਿਆ, ਆਹ ਲੈ ਜਾਓ, ਸਿਰਫ ਡੇਢ ਸੌ ਦੀ ਆਈਟਮ ਆ, ਮੱਛਰ ਮਾਰੀ ਜਾਊ ਤੁਹਾਡੀ ਉਮਰ।
ਹਜੇ ਹਜੇ ਹੋਰ ਵੀ ਕੁਛ ਰਹਿੰਦਾ ਗਾ? ਯਾਰ ਇਹ ਤਾਂ ਲੈ ਵੀ ਮੱਛਰ ਮਾਰਨ ਵਾਸਤੇ ਦੇਖ ਸਕਦੇ ਹੋ ਕਿਵੇਂ ਕੰਮ ਕਰਦਾ ਬਈ ਇਹ।
ਆਹ ਲੀਡ ਆਊ ਜੀ ਵੀਰੇ ਨਾਲ, ਮੋਬਾਈਲ ਦੇ ਅਡੈਪਟਰ ਤੇ ਲੈ ਕੇ ਛੱਡ ਦਿਓ ਰਾਤ ਨੂੰ,
ਤਾਂ ਲੈ ਵੀ ਇਦਾਂ ਲਾਓ ਤੇ ਉਹਦੇ ਵਿੱਚ ਪਾ ਦਿਓ ਅਡੈਪਟਰ ਦੇ ਵਿੱਚ।
ਚ ਲਾਈਟ ਜਗੂ ਇਹਦੇ ਲੀਲੇ ਰੰਗ ਦੀ, ਜਿਹੜਾ ਮੱਖੀ ਮੱਛਰ ਵਿੱਚ ਆ ਗਿਆ।
ਠੀਕ ਆ। ਇਹ ਕੈਮੀਕਲ ਤਾਂ ਨਹੀਂ ਪੈਂਦਾ ਇਹਦੇ ਵਿੱਚ ਕੋਈ?
ਵਿਦਆਊਟ ਕੈਮੀਕਲ ਆ ਜੀ। ਇਹ 'ਚ ਲਾਈਟ ਜਗੂ, ਲਾਈਟ ਨੂੰ ਦੇਖ ਕੇ ਮੱਛਰ ਵਿੱਚ ਵੜੂਗਾ, ਬਾਅਦ ਚ ਮੱਛਰ ਦੇ ਪਟਾਕੇ ਪੈ ਜਾਣਗੇ।
ਅੱਛਾ, ਠੀਕ ਆ। ਹਾਂਜੀ, ਵਿੱਚ ਪੜਾਕੇ ਪਈ ਜਾਣਗੇ ਜਿਵੇਂ ਉਹ ਵੱਡਾ ਆਉਂਦਾ ਨਾ।
ਹੂੰ ਇਹ ਵੱਡਾ ਹੁੰਦਾ ਗਾ।
ਲੈ ਵੀ ਛੋਟੇ ਵਾਲਾ ਇਹ ਕਿੰਨੇ ਰੁਪਈਆਂ ਦਾ ਬਾਈ?
ਡੇਢ ਸੌ ਜੀ ਸਿਰਫ।
ਲੈ ਵੀ ਸਿਰਫ ਡੇਢ ਸੌ ਰੁਪਏ ਦੀ ਆਈਟਮ ਹੈਗੀ।
ਹੂੰ ਉਸ ਤੋਂ ਬਾਅਦ ਆਪਣੇ ਕੋਲੇ ਆ ਗਏ ਜੀ ਆਹ ਬੱਚਿਆਂ ਵਾਲੇ ਮਾਈਕ ਆ ਜਾਂਦੇ ਨੇਗੇ।
ਹੋਰ ਬਾਈ? ਲੈ ਵੀ ਸਪੀਕਰ ਦਿਖਾਉਣਾ ਬੱਚਿਆਂ ਵਾਲੇ ਵੀ, ਦੂਸਰੇ ਵੀ, ਸਾਰੇ ਤਰ੍ਹਾਂ ਦੇ।
ਹੂੰ ਜਿਵੇਂ ਬੱਚੇ ਆ ਮੋਬਾਈਲ 'ਚ ਬਾਹਲਾ ਵੜਦੇ ਨੇ ਹਨਾ, ਇਹ ਉਹਨਾਂ ਵਾਸਤੇ ਹੈਗਾ।
ਹੂੰ ਯਾਨੀ ਕਿ ਇੱਧਰ ਲਾ ਲਈਏ ਬੱਚਿਆਂ ਨੂੰ ਹੌਲੀ ਕਰਕੇ ਵੀ ਸੱਟ।
ਹਾਂ, ਮਾਈਕ ਆਊ ਨਾਲ, ਠੀਕ ਹੈ, ਨਾਲ ਸਪੀਕਰ ਆਊਗਾ।
ਹੂੰ ਲੈ ਵੀ ਇਹ ਕਿੰਨੇ ਰੁਪਏ ਦੀ ਆਈਟਮ ਆ ਬਾਈ?
ਇਹ ਵੀਰੇ ਜੇ ਕੋਈ ਬਾਈ ਹੈਂਡ ਲੈ ਕੇ ਆਉਂਦਾ ਸਾਢੇ ਤਿੰਨ ਸੌ ਦੀ, ਜੇ ਕਿਸੇ ਨੇ ਪਾਰਸਲ ਕਰਾਉਣਾ ਤਾਂ ਚਾਰ ਸੌ ਰੁਪਏ ਜੀ।
ਲੈ ਵੀ ਮਿੱਤਰੋ, ਤੁਹਾਨੂੰ ਚਲਾ ਕੇ ਦਿਖਾ ਦਈਏ ਜੇ ਬੈਟਰੀ ਹੋਈ ਇਹਦੇ ਵਿੱਚ।
ਇਹ ਚਾ ਚਾਰਜ ਕਰਨ ਵਾਲਾ ਆਪਾਂ ਹੋਰ ਦੇਖ ਲੈਂਦੇ।
ਚਾਰਜ ਕਰਨ ਵਾਲਾ ਬਾਈ, ਦੇਖ ਸਕਦੇ ਹੋ ਨਾ। ਕਿੰਨੇ ਰੁਪਏ ਦਾ ਕਿਹਾ ਇਹ?
ਸਾਢੇ ਤਿੰਨ ਸੌ ਬਾਈ ਹੈਂਡ, ਜੇ ਕਿਸੇ ਨੇ ਪਾਰਸਲ ਕਰਾਉਣਾ ਤਾਂ ਪੰਜਾਹ ਰੁਪਏ ਐਕਸਟਰਾ ਹੋਣਗੇ।
ਹਾਂਜੀ, ਇਹ ਦੋ ਬੈਟ ਉਹ ਉਹ ਆ ਗਿਆ, ਸਿੰਗਲ ਸਿੰਗਲ ਵਾਲੀ ਹੈਗਾ।
ਇਹ ਨਹੀਂ ਸਿੰਗਲ ਵਾਲੀ ਹੈਗਾ। ਹੂੰ ਇਹ 'ਚ ਹਾਂ ਦੇਖੋ,
ਹੂੰ ਚਾਰਜ ਕਰਨ ਵਾਲਾ ਆ, ਚਾਰਜ ਵਾਲਾ।
ਨਹੀਂ ਚਾਰਜ ਹੋ ਗਿਆ, ਫੜੋ ਫੜੋ, ਮੈਂ ਚਲਾ ਕੇ ਦਿਖਾਵਾਂਗਾ, ਆਪਾਂ ਡੈਮੋ ਦੇਣੀ ਹੈਗੀ ਇਹ ਨਹੀਂ।
ਇਹ ਵੀ ਚਲਾ ਕੇ ਦਿਖਾਉਣਾ ਤੁਹਾਨੂੰ ਬਾਈ ਨਾ, ਡੈਮੋ ਦੇ ਦਈਏ ਇੱਕ ਵਾਰ ਨਾ, ਪਤਾ ਲੱਗ ਜਾਂਦਾ ਵੀ ਕਿਵੇਂ ਕੰਮ ਕਰਦਾ ਹੈਗਾ।
ਹੂੰ
ਹੈਲੋ ਹੈਲੋ, ਕਿਉਂ ਬਾਈ, ਕਿਵੇਂ ਜੀ?
ਆਵਾਜ਼ ਵੀ ਚੇਂਜ ਕਰੂ ਬਈ ਇਹ, ਇੱਥੋਂ ਕਰੂ ਇਹ, ਇਹ ਇੱਥੋਂ ਦੱਬ ਕੇ ਰੱਖੋ।
ਕਰੀ ਮਾੜਾ।
Hello hello hello
ਹਾਂ,
hello hello hello, ਭਾਰੀ ਹੋ ਗਈ।
ਮੋਟੀ ਹੋ ਗਈ ਨਾ। ਹੂੰ
ਹੈਲੋ ਹੈਲੋ, ਆ ਬੱਚਿਆਂ ਵਾਲੀ ਆ ਗਈ।
ਬੱਚਿਆਂ ਵਾਲੀ ਹੋ ਗਈ।
ਇਵੇਂ 'ਚ ਤਿੰਨ ਚਾਰ ਮੋਡ ਹੁੰਦੇ ਨੇਗੇ ਆਵਾਜ਼ ਦੇ।
ਕਿੰਨੇ ਰੁਪਏ ਦੀ ਆਈਟਮ ਕਿਹਾ ਸੀ?
ਸਾਢੇ ਤਿੰਨ ਸੌ, ਚਾਰ ਸੌ ਦੇ ਵਿੱਚ ਪਾਰਸਲ।
ਹਾਂਜੀ, ਲੈ ਵੀ ਸਾਢੇ ਤਿੰਨ ਸੌ ਤੇ ਚਾਰ ਸੌ ਰੁਪਏ ਦੇ ਤੁਹਾਡੇ ਘਰੇ।
ਬਲੂਟੁੱਥ ਤੋਂ ਵੀ ਕੰਮ ਲੈ ਸਕਦੇ ਆਪਾਂ, ਐਸ ਡੀ ਕਾਰਡ ਪੈਂਦਾ, ਯੂ ਐਸ ਬੀ ਪੈਂਦੀ ਹੈਗੀ, ਬਲੂਟੁੱਥ ਵੀ ਹੈਗੀ, ਆਕਸੀਲਰੀ ਵੀ ਲੱਗਦੀ ਹੈਗੀ।
ਅੱਛਾ, ਹੂੰ ਉਹ ਵੀ ਕੰਮ ਆਪਾਂ ਕਰ ਸਕਦੇ ਹਾਂ ਨਾ।
ਹੂੰ ਉਸ ਤੋਂ ਬਾਅਦ ਵੀਰੇ ਆਪਣੇ ਕੋਲੇ ਆ ਜਾਂਦਾ ਛੋਟਾ ਸਪੀਕਰ ਐਮ ਜ਼ੈਡ ਦਾ, ਪੂਰਾ ਵਧੀਆ ਕੁਆਲਿਟੀ ਚ ਹੈਗਾ।
ਠੀਕ ਆ।
ਆਹ ਦੇਖੋ, ਇਹ
ਇਹ ਆਮ ਵੱਡਿਆਂ ਵਾਸਤੇ ਨਾ, ਜਿਹੜੇ ਮੇਰੇ ਵੀਰ ਉਹ ਕਰਦੇ ਨਾ।
ਤੁਸੀਂ ਕੁਆਲਿਟੀ ਦੇਖੋ ਪਹਿਲਾਂ ਤਾਂ, ਚੀਜ਼ ਦੇਖੋ ਕਿੰਨੀ ਘੈਂਟ ਹੈ।
ਵੀ ਕੁਆਲਿਟੀ ਬੜੀ ਜ਼ਬਰਦਸਤ ਆ ਨਾ, ਫਿਨਿਸ਼ਿੰਗ ਵਾਲੀ ਘੈਂਟ ਆ ਯਾਰ।
ਹੂੰ ਫਿਨਿਸ਼ਿੰਗ ਬਹੁਤ ਘੈਂਟ ਹੈਗੀ।
ਉਹ ਦੇਸੀ ਜਿਹਾ ਨਹੀਂ ਹੈਗਾ ਜੇ ਦੇਖਿਆ ਨਾ।
ਨਾ ਨਾ ਨਾ, ਐਮ ਜ਼ੈਡ ਕੰਪਨੀ ਦਾ ਜੀ, ਬਹੁਤ ਵਧੀਆ ਕੰਪਨੀ ਹੈ ਇਹ।
ਕਿੱਥੋਂ ਚੱਲਦਾ ਵੀ ਆਹ
ਇੱਥੋਂ ਹੋ ਜਾਊਗਾ ਜੀ ਹੁਣ ਇਹ।
Welcome to M Z Music World.
ਲੈ ਵੀ
Bluetooth mode.
ਪੂਰੀ ਘੈਂਟ ਆਵਾਜ਼ ਆ ਇਹਦੀ।
ਪੂਰੀ ਘੈਂਟ ਆਵਾਜ਼ ਆ ਬਾਈ। ਕਿਵੇਂ ਚੱਲਦਾ ਬਈ ਇਹ ਬਲੂਟੁੱਥ ਨਾਲ?
ਬਲੂਟੁੱਥ ਵੀ ਹੈਗੀ ਜੀ, ਯੂ ਐਸ ਬੀ ਪੈਂਦੀ, ਐਸ ਡੀ ਕਾਰਡ ਪੈਂਦਾ, ਠੀਕ ਹੈ ਨਾ।
ਹਾਂਜੀ, ਐਸ ਡੀ ਕਾਰਡ ਪੈਂਦਾ, ਠੀਕ, ਚਾਰਜ ਹੁੰਦਾ ਇਹ।
ਸੀ ਟਾਈਪ ਚਾਰਜ ਹੁੰਦਾ ਜੀ।
ਠੀਕ ਆ। ਇਹ ਕਿੰਨੇ ਰੁਪਈਆਂ ਦਾ ਬਾਈ?
ਹੂੰ ਸਿਰਫ ਸਾਢੇ ਤਿੰਨ ਸੌ ਦੇ ਵਿੱਚ ਘਰੇ ਪਹੁੰਚ ਕਰ ਦਾਂਗੇ ਆ ਕੇ ਕੋਈ ਲੈਂਦਾ ਤਾਂ ਤਿੰਨ ਸੌ ਦਾ।
ਸਿਰਫ ਸਾਢੇ ਤਿੰਨ ਸੌ ਦੇ ਵਿੱਚ। ਲੈ ਵੀ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਤੁਹਾਡੇ ਘਰੇ ਤੇ ਤਿੰਨ ਸੌ ਰੁਪਏ ਦਾ ਤੁਸੀਂ ਇੱਥੋਂ ਆ ਕੇ ਲੌਂਗੋਵਾਲ ਤੋਂ ਲੈ ਕੇ ਜਾ ਸਕਦੇ ਹੋਗੇ।
ਹੂੰ ਹੋਰ ਆ ਉਹ ਟਾਇਰ ਵਾਲਾ ਸਪੀਕਰ ਆ ਗਿਆ ਜੀ ਆਪਣੇ ਕੋਲੇ।
ਹੋਰ ਬਾਈ? ਲੈ ਵੀ ਹੁਣ ਟਾਇਰ ਵਾਲਾ ਸਪੀਕਰ ਦਿਖਾਉਣੇ ਆਗੇ।
ਹੂੰ ਟਾਇਰ ਪਹਿਲਾਂ ਆਪਾਂ ਗੱਡੀਆਂ, ਮੋਟਰਸਾਈਕਲਾਂ ਜਾਂ ਟਰੈਕਟਰਾਂ ਦੇ ਦੇਖਦੇ ਸੀਗੇ, ਹੁਣ ਸਪੀਕਰਾਂ 'ਚ ਵੀ ਆਉਣ ਲੱਗ ਗਿਆ।
ਹੂੰ ਹੁਣ ਸਪੀਕਰਾਂ 'ਚ ਵੀ ਆਉਣ ਲੱਗ ਗਏ। ਠੀਕ ਆ, ਇਹ ਵੀ ਦਿਖਾ ਦਈਏ ਤੁਹਾਨੂੰ।
ਹੂੰ
ਖੰਡਿਆ ਕੇ ਜਾਵਾਂਗੇ ਸਾਰਾ ਕੁਝ ਤੁਹਾਡੇ ਕੋਲੇ ਆ ਕੇ ਚਾਹੇ।
ਦਿਖਾਉਣਾ ਵੀਰੇ, ਫਿਰ ਆਪਾਂ ਪਹਿਲਾਂ ਦਿਖਾਓ ਚੀਜ਼, ਫੇਰ ਵੇਚਣ ਦਾ ਸਵਾਦ ਆਉਂਦਾ ਹੈ।
ਹਾਂ, ਲੈ ਵੀ ਦੇਖੋ ਬਾਈ ਕਿੱਥੋਂ ਆਉਣ ਹੋਊ ਇਹ।
ਇਹ ਇੱਥੋਂ ਔਨ ਹੋਊਗਾ ਜੀ, ਇਹਨੂੰ ਦੱਬ ਕੇ ਰੱਖੋ।
ਫੁੱਲ ਬੇਸ ਪੈਂਦੀ ਹੈ ਨਾ
Welcome to Rock Music.
ਚਾਰ ਘੰਟੇ ਦਾ
Bluetooth mode.
ਹਾਂਜੀ, ਚਾਰ ਘੰਟੇ ਦਾ ਬੈਟਰੀ ਬੈਕਅਪ ਆ।
ਚਾਰ ਘੰਟੇ ਦਾ ਬੈਟਰੀ ਬੈਕਅਪ ਹੈ ਜੀ ਇਹਦਾ। ਹੂੰ
ਲੈ ਵੀ ਇਹ ਕਿੰਨੇ ਰੁਪਈਆਂ ਦਾ ਬਾਈ? ਇਹ ਕਿੰਨੇ ਰੁਪਈਆਂ ਦਾ?
ਇਹ ਵੀਰੇ ਚਾਰ, ਹਾਂ ਇਹ ਵੱਡਾ ਕਾਰ, ਇਹਨੂੰ ਕੱਢ ਕੇ ਦਿਖਾਉਣਾ।
ਅਲੱਗ ਅਲੱਗ ਆਈਟਮਾਂ ਨੇ ਇਹ। ਪਹਿਲਾਂ ਆਪਾਂ ਦਿਖਾ ਦਈਏ ਕੱਢ ਕੇ ਨਾ ਇੱਕ ਵਾਰੀ।
ਇਹ ਆਹ
ਲੈ ਵੀ ਛੋਟੇ ਵਾਲਾ ਵੀ ਆ ਤੇ ਵੱਡੇ ਵਾਲਾ ਵੀ ਆ ਨਾ।
ਵੱਡੇ ਵਾਲਾ ਵੀ ਹੈਗਾ ਟਾਇਰ, ਆਹ ਦੇਖੋ, ਦਿਖਾ ਦਿਓ।
ਹਾਂ ਯਾਰ, ਆਹ ਘੈਂਟ ਲੱਗਦਾ ਵੱਡਾ ਯਾਰ। ਲੈ ਵੀ ਆਪਾਂ ਚਲਾ ਕੇ ਦਿਖਾ ਦਈਏ, ਇਹਦੀ ਬੇਸ ਮੱਲਾਂ ਦਾ ਜ਼ਿਆਦਾ ਪਊ ਹਨਾ।
ਇਹ ਦੋਨਾਂ ਦੀ ਪੂਰੀ ਘੈਂਟ ਕੰਮ ਹੈ ਜੀ।
Welcome to M Z Music World.
ਹਾਂ,
Bluetooth mode.
ਦੇਖੋ
ਲੈ ਵੀ
ਪੂਰੀ ਘੈਂਟ ਆਵਾਜ਼ ਹੈ ਨਾ ਦੋਹਾਂ ਦੀ, ਪੂਰੀ ਇਕਸਰਾ ਗੱਲਬਾਤ ਹੈ।
ਕਿੰਨੇ ਕਿੰਨੇ ਰੁਪਈਆਂ ਦੇ ਨੇ ਹੁਣ ਦੱਸ ਚੱਲ ਇਹ।
ਇਹ ਵੀਰੇ ਚਾਰ ਸੌ ਰੁਪਏ ਦਾ ਗਾ, ਜੇ ਕਿਸੇ ਨੇ ਪਾਰਸਲ ਕਰਾਉਣਾ ਤਾਂ ਸਾਢੇ ਚਾਰ ਸੌ, ਇਹ ਪੰਜ ਸੌ ਦਾ ਗਾ, ਪਾਰਸਲ ਕਰਾਉਣਾ ਸਾਢੇ ਪੰਜ ਸੌ।
ਹਾਂਜੀ, ਠੀਕ ਆ। ਹਾਂਜੀ, ਲੈ ਵੀ ਮਿੱਤਰੋ ਦੇਖ ਸਕਦੇ ਹੋ ਕਿ ਰੇਟ ਵੀ ਜਾਇਜ਼ ਆ ਤੇ ਚੀਜ਼ ਵੀ ਘੈਂਟ ਆ।
ਪੂਰੀ ਘੈਂਟ ਚੀਜ਼ਾਂ ਨੇ ਵੀ, ਕੋਈ ਲਾਂਭਾ ਨਹੀਂ ਅੱਜ ਤੱਕ ਆਇਆ ਇਹਨਾਂ ਨੂੰ।
ਲੈ
ਆਪਣੇ ਸੌ ਪੰਜਾਹ ਪੀਸ ਸੇਲ ਕਰਤੇ ਇਹਨਾਂ ਦੋਨਾਂ ਦੇ ਆਪਾਂ ਨੇ।
ਅੱਛਾ ਜੀ, ਲੈ ਵੀ ਮਿੱਤਰੋ ਦੇਖ ਸਕਦੇ ਹੋ। ਹੋਰ ਬਾਈ?
ਹੂੰ ਹੋਰ ਬਈ ਆਪਣੇ ਕੋਲ ਇੱਕ ਲੈਂਪ ਆਇਆਗਾ, ਆਹ ਦੇਖੋ, ਇਹ ਵੀ ਰਿਚਾਰਜੇਬਲ ਲੈਂਪ ਹੈਗਾ
ਹਾਂ, ਹੂੰ, ਇਹ ਬੈਟਰੀ ਪੈਂਦੀ ਹੈ ਜਾਂ ਫਿਰ ਇਦਾਂ ਹੀ ਚ?
ਤੇ ਇਹ ਚਾਰਜ ਹੁੰਦਾ ਜੀ, ਬੈਟਰੀ ਨਹੀਂ ਪੈਂਦੀ ਜੀ, ਚਾਰਜ ਹੀ ਹੁੰਦਾ ਇਹ।
ਅੱਛਾ ਅੱਛਾ,
ਆ ਇਹਦੇ ਇਹਨੂੰ ਟੱਚ ਕਰੋ ਤੁਸੀਂ, ਦੇਖੋ ਕ੍ਰਿਸਟਲ ਲੈਂਪ ਹੁੰਦਾ।
ਸਹੀ ਗੱਲ ਆ ਨਾ ਯਾਰ।
ਦੁਬਾਰੇ ਕਰੋ, ਦੁਬਾਰੇ ਕਰੋ।
ਹੂੰ,
ਤਿੰਨ ਕਲਰ ਹੁੰਦੇ ਨੇ ਜੀ ਇਹਦੇ, ਵਾਈਟ, ਯੈਲੋ ਤੇ ਮਿਕਸ।
ਅੱਛਾ, ਘਰੇ ਰੱਖਿਆ ਹੋਵੇ ਕਿੰਨਾ ਜਚੂ ਹਨਾ ਯਾਰ, ਜੇ ਪਈ ਨਾ ਰਾਤ ਨੂੰ ਕਮਰੇ 'ਚ ਲਾਇਆ ਹੋਵੇ।
ਆਹ ਵਧੀਆ, ਜਦੋਂ ਪੂਰਾ ਘੈਂਟ ਆ ਜੀ, ਕਮਰੇ 'ਚ ਲਾਇਆ ਹੋਇਆ ਪੂਰਾ ਵਧੀਆ ਚੱਲਣ ਹੁੰਦਾ ਕਮਰੇ 'ਚ।
ਠੀਕ ਆ। ਇਹ ਕਿੰਨੇ ਰੁਪਈਆਂ ਦਾ ਬਾਈ?
ਇਹ ਆਪਾਂ ਦੇ ਦਾਂਗੇ ਜੀ ਸਾਢੇ ਚਾਰ ਸੌ ਰੁਪਏ ਸਿਰਫ ਸਿਰਫ।
ਜੈ ਜੈ ਸਿਰਫ ਸਾਢੇ ਚਾਰ ਸੌ ਵੀ ਟੱਚ ਆ, ਦੇ ਸਕਦੇ ਹੋ, ਇਹ ਬਟਨ ਨਹੀਂ ਹੈਗਾ ਕੋਈ।
ਹਾਂ ਹਾਂ।
ਹੋਰ ਬਾਈ ਕੀ ਰਹਿ ਗਿਆ ਹੁਣ?
ਹੋਰ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ,
ਐਟਮਾਂ ਵਾਲੀਆਂ ਨੇ ਬਾਈ।
ਇਹ ਆਹ ਦੇਖੋ ਐਨਕ, ਖੋਲੋ ਇਹਨੂੰ।
ਯਾਰ ਕੀ ਸੱਪ ਕੱਢਤਾ ਇਹ। ਲੈ ਹਾਂ, ਹੋਰ ਕੀ ਆ?
ਐਨਕ ਆ ਨਾ ਇਹ, ਇਕੱਲੀ ਐਨਕ ਨਹੀਂ, ਇਹ 'ਚ ਹੈੱਡਫੋਨ ਵੀ ਨੇ, ਆਹ ਦੇਖੋ ਚਾਰਜ ਹੁੰਦੇ ਨੇ ਇਹ।
ਅੱਛਾ, ਇਹ ਤਾਂ ਹੈੱਡਫੋਨ ਵੀ ਨੇ। ਹਾਂ,
ਬਹੁਤ ਘੈਂਟ ਆਵਾਜ਼ ਆ ਇਹਨਾਂ ਦੀ, ਨਾਲੇ ਐਨਕ ਦੀ ਐਨਕ, ਹੈੱਡਫੋਨ ਹੈੱਡਫੋਨ ਇੱਥੋਂ ਕੰਨਾਂ ਕੰਨਾਂ 'ਚ ਪੈ ਜਾਣਗੇ।
ਲੈ ਵੀ ਲੈ ਵੀ ਮੇਰੇ ਤਾਂ ਹਾਂ ਆਪਣੇ ਤਾਂ ਨਹੀਂ ਲੱਗਣਾ ਨਾ ਇਹ, ਇਹ ਮੋਨੇ ਬੰਦਿਆਂ ਵਾਸਤੇ ਆ ਬਈ।
ਇਹ ਰਾਈਡਰ ਵਾਸਤੇ ਹੈਗੀ, ਜਿਹੜੇ ਦੂਜੇ ਬੰਦੇ, ਹਾਂ ਮੋਨੇ ਬੰਦਿਆਂ ਵਾਸਤੇ ਹੈ ਇਹ। ਹੂੰ
ਦੇਖ ਆ ਚੀਜ਼ ਪੂਰੀ ਘੈਂਟ ਆ ਨਾ, ਜ਼ਬਰਦਸਤ ਆ ਬਈ।
ਹੂੰ
ਇਹ ਲੁੱਕ ਚੈੱਕ ਕਰਾ ਦੇ ਬਈ ਹਨਾ। ਤੇ ਨਾਲ ਇਹਦੇ ਹੈੱਡਫੋਨ ਨੇ, ਯਾਨੀ ਕਿ ਆਪਾਂ ਨੂੰ ਐਕਸਟਰਾ ਲੈਣ ਦੀ ਲੋੜ ਨਹੀਂ ਹੈਗੀ। ਬਲੂਟੁੱਥ ਨਾਲ ਚੱਲਦੇ ਨੇ ਬਈ ਇਹ ਜਾਂ ਫਿਰ ਲੀਡ ਲਾ ਕੇ।
ਬਲੂਟੁੱਥ ਨਾਲ ਚੱਲਣਗੇ ਜੀ। ਹਾਂਜੀ,
ਇਹ ਕਿੰਨੇ ਰੁਪਏ ਦੀ ਆਈਟਮ ਆ ਬਈ?
ਇਹ ਜੀ ਪੰਜ ਸੌ ਰੁਪਏ ਦੀ ਆਈਟਮ ਆ ਜੀ,
ਲੈ ਵੀ ਪੰਜ ਕੁ ਸੌ ਰੁਪਏ ਦੀ ਆਈਟਮ ਆ ਗਈ, ਨਾਲੇ ਵਿੱਚ ਹੀ ਹੈੱਡਫੋਨ ਨੇ, ਹੈੱਡਫੋਨ ਦਿਖਾ ਦੇ, ਮੰਗਾ ਲਓ ਵੀ ਮਿੱਤਰੋ ਹਨਾ।
ਵਿੱਚ ਹੀ ਹੈੱਡਫੋਨ ਨੇ ਨਾਲੇ। ਹੂੰ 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 ਬਸ ਜੀ ਆਪਣੇ ਕੋਲ ਮਾਸਕ ਹੁੰਦੇ ਆ, ਜੇ ਕਿਸੇ ਨੂੰ ਉਹ ਲੈਣਾ ਉਹ ਡੇਢ ਸੌ ਰੁਪਏ ਦਾ ਮਾਸਕ ਹੈਗਾ।
ਹੋਰ ਬਈ ਨਾ। ਹਾਂਜੀ, ਮਾਸਕ ਆਪਾਂ ਦਿਖਾ ਤਾ ਨਾ।
ਬਾਕੀ ਮੈਂ ਤੁਹਾਡੇ ਵੀਡੀਓ ਜਰੀਏ ਦੱਸਦਾ, ਜੇ ਕਿਸੇ ਨੇ ਆਰਡਰ ਕਰਨਾ ਹੁੰਦਾ ਨਾ, ਕਈ ਵਾਰ ਕਾਲ ਨਹੀਂ ਚੱਕੀ ਜਾਂਦੀ ਹੁੰਦੀ, ਆਪਣਾ ਨੰਬਰ ਆ ਅਠਾਨਵੇਂ ਸੱਤ ਬਿਆਸੀ ਚੌਂਤੀ ਨੌ ਉਣੰਜਾ।
ਹੂੰ
ਕਈ ਵਾਰ ਕਾਲ ਨਾ ਚੱਕੀ ਜਾਵੇ, WhatsApp ਤੇ ਮੈਸੇਜ ਕਰ ਲਓ, ਤੁਹਾਨੂੰ ਰਿਪਲਾਈ ਜ਼ਰੂਰ ਮਿਲੂਗਾ, ਠੀਕ ਹੈ।
ਠੀਕ। ਹੂੰ ਹੂੰ
ਜਿਹੜੀ ਚੀਜ਼ ਦਾ ਤੁਸੀਂ ਨੇ ਰੇਟ ਪਤਾ ਕਰਨਾ ਹੋਇਆ, ਕਿਸੇ ਨੂੰ ਨਾ ਪਤਾ ਲੱਗੇ, ਉਹਦਾ ਸਕਰੀਨਸ਼ਾਟ ਲੈ ਕੇ WhatsApp ਤੇ ਭੇਜ ਦਿਓ, ਤੁਹਾਨੂੰ ਸਾਰੀ ਡਿਟੇਲ ਦੇ ਦਾਂਗੇ।
ਆਈਏ ਕਿੱਥੇ ਬਾਈ? ਹਾਂ, ਹੂੰ ਹੂੰ ਸਹੀ ਗੱਲ ਆ ਨਾ।
ਤੇ ਜਿਹੜੇ ਆਪਣੇ ਛੋਟੇ ਪ੍ਰੋਡਕਟ ਨੇਗੇ, ਠੀਕ ਹੈ ਜੀ, ਹਜ਼ਾਰ ਤੋਂ ਥੱਲੇ ਵਾਲੇ, ਉਹਨਾਂ ਦੀ ਸਿਰਫ ਪੇਡ ਆਰਡਰ ਹੁੰਦੇ ਹੈਗੇ, ਉਹ ਤੇ ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ।
ਹੂੰ ਹੂੰ ਠੀਕ ਆ।
ਬੈੱਡ, sofa ਆ, ਪ੍ਰੋਜੈਕਟਰ, ਇਹਨਾਂ ਤੇ ਆਪਾਂ ਕੈਸ਼ ਔਨ ਡਿਲੀਵਰੀ ਕਰ ਦੇਣਗੇ।
ਹੂੰ ਹਾਂ ਠੀਕ ਆ,
ਕੈਸ਼ ਔਨ ਡਿਲੀਵਰੀ ਆਪਣੀ ਡਾਕ ਰਾਹੀਂ ਸਾਰੇ ਪਾਰਸਲ ਜਾਂਦੇ ਨੇ, ਠੀਕ ਹੈ।
ਠੀਕ ਆ ਜੀ,
ਉਹਦੇ ਵਿੱਚ ਕੈਸ਼ ਔਨ ਡਿਲੀਵਰੀ ਦਾ ਖਰਚਾ ਵੱਖਰਾ ਪੈਂਦਾ, ਸੌ ਰੁਪਏ ਦੇ ਪੰਜ ਰੁਪਏ ਖਰਚਾ ਪੈਂਦਾ ਗਾ। ਉਹਦੇ ਨਾਲੋਂ ਵਧੀਆ ਤੁਸੀਂ ਪੇਡ ਆਰਡਰ ਕਰ ਲਓ, ਪਹੁੰਚਾਉਣ ਦੀ ਆਪਣੀ ਜ਼ਿੰਮੇਵਾਰੀ ਆ।
ਠੀਕ ਆ ਜੀ। ਹੂੰ ਠੀਕ,
ਤੁਹਾਡੇ ਪਾਈ ਪਾਈ ਜਿਹੜਾ ਰੁਪਈਆ ਹੁੰਦਾ ਨਾ, ਤੁਹਾਡੇ ਰੁਪਈਏ ਰੁਪਈਏ ਦਾ ਹਿਸਾਬ ਦੇਵਾਂਗੇ ਆਪਾਂ।
ਹੂੰ ਠੀਕ ਆ, ਡਰਨ ਵਾਲੀ ਗੱਲ ਨਹੀਂ ਕੋਈ ਜਾਣੀ ਕਿ।
ਹਾਂ, ਡਰਨ ਵਾਲੀ ਕੋਈ ਗੱਲ ਨਹੀਂ। ਜੇ ਕਿਸੇ ਨੇ ਆ ਕੇ ਲੈ ਕੇ ਆਣਾ ਜੀ, ਠੀਕ ਹੈ।
ਹੂੰ
ਮੇਰਾ ਨਾਮ ਹਰਮੇਸ਼ ਸਿੰਘ ਆ, ਲੌਂਗੋਵਾਲ ਆਨਲਾਈਨ ਸਟੋਰ ਆਪਣੀ ਇੰਸਟਾ ਤੇ ਆਈਡੀ ਹੈਗੀ, ਨਹਿਰੀ ਕੋਠੀ ਕੋਲੇ ਆਪਣਾ ਘਰ ਹੈਗਾ, ਸਟੋਰ ਆਪਣਾ ਬਣ ਰਿਹਾ ਹੈਗਾ, ਠੀਕ ਹੈ ਨਾ।
ਹੂੰ ਹਾਂ
ਤੁਸੀਂ ਫੋਨ ਫੋਨ ਕਰ ਲਓ ਜੇ ਉਰੇ ਆਉਣਾ ਹੋਇਆ ਨਾ, ਵਿਜ਼ਿਟ ਕਰਨਾ ਪਹਿਲਾਂ ਫੋਨ ਕਰ ਲਿਓ। ਕਈ ਵਾਰ ਮੈਂ ਉਹ ਘਰੇ ਹੁੰਨਾ, ਕਈ ਵਾਰ ਨਹੀਂ ਹੁੰਦਾ ਹੈਗਾ।
ਠੀਕ ਹੈ ਜੀ।
ਜਿਹੜਾ ਵੀ ਪ੍ਰੋਡਕਟ ਚਾਹੀਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ, ਆਪਣੀ ਡਿਟੇਲ ਪਾ ਦਿਓ, ਠੀਕ ਹੈ ਜੀ।
ਹੂੰ ਹੂੰ
ਪੇਮੈਂਟ ਆਪਣੀ ਇਸੇ ਨੰਬਰ ਦੀ ਹੁੰਦੀ ਹੈਗੀ, ਪੇਮੈਂਟ ਕਰਕੇ ਸਕਰੀਨਸ਼ਾਟ ਪਾ ਕੇ ਆਪਣਾ ਐਡਰੈਸ ਭੇਜ ਪਾ ਦਿਓ, ਭੇਜਣ ਦੀ ਜ਼ਿੰਮੇਵਾਰੀ ਸਾਡੀ ਆ।
ਹੂੰ
ਜੇ ਰਸਤੇ 'ਚ ਟੁੱਟ ਭੱਜ ਹੁੰਦੀ ਹੈ ਪਾਰਸਲ ਦੀ, ਠੀਕ ਹੈ ਨਾ, ਤੁਸੀਂ ਉਹਦੀ ਵੀਡੀਓ ਬਣਾ ਲਓ, ਪਾਰਸਲ ਖੋਲ੍ਹਣ ਤੋਂ ਲੈ ਕੇ ਟੁੱਟ ਭੱਜ ਹੁੰਦੀ ਆ, ਆਪਾਂ ਰਿਪਲੇਸ ਕਰ ਦਾਂਗੇ।
ਹੂੰ ਹੂੰ ਠੀਕ ਹੈ ਜੀ। ਲੈ ਵੀ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋ। ਠੀਕ ਹੈ ਰਮੇਸ਼ ਬਾਈ, ਧੰਨਵਾਦ ਬਾਈ।
ਧੰਨਵਾਦ ਜੀ, ਮਿਹਰਬਾਨੀ ਜੀ।